ਨਾਭੇ ਦੀ DSP Mandeep Kaur ਨਾਲ ਕੀ ਕਿਸਾਨਾਂ ਨੇ ਧੱਕਾ ਕੀਤਾ? ਕਿ ਮਨਦੀਪ ਕੌਰ ਦੇ ਜਿਹੜੇ ਲਾਏ ਇਲਜ਼ਾਮ ਕਿਸਾਨਾਂ ਤੇ ਨੇ ਕਿ ਉਹਨਾਂ ਨੇ ਮੇਰੀ ਵਰਦੀ ਤੱਕ ਖਿੱਚੀ, ਕਿ ਕਿਸਾਨਾਂ ਨੇ ਉਹਨਾਂ ਦੇ ਨਾਲ ਬਦਸਲੂਕੀ ਕੀਤੀ? ਪੁਲਿਸ ਵਾਲਿਆਂ ਨੇ ਕਿਸਾਨਾਂ ਨਾਲ ਬਦਸਲੂਕੀ ਕੀਤੀ ਆ, ਉਹਨਾਂ ਦੇ ਕੱਪੜੇ ਫਾੜੇ, ਇਹ ਇਲਜ਼ਾਮ ਲਗਾਏ ਜਾ ਰਹੇ ਨੇ।
ਜਿੰਨੀਆਂ ਪੰਜਾਬ ਦੀਆਂ ਜਥੇਬੰਦੀਆਂ, ਉਹਨਾਂ ਸਾਰਿਆਂ ਨੇ ਪੰਜਾਬ ਪੁਲਿਸ ਦੀ ਨਿਖੇਧੀ ਕੀਤੀ ਹੈ। DSP Mandeep Kaur ਨੂੰ ਆਖਿਆ ਕਿ ਝੂਠੇ ਇਲਜ਼ਾਮ ਲਾਏ ਜਾ ਰਹੇ ਆ ਕਿਸਾਨਾਂ ਉੱਤੇ। ਕਿਸਾਨਾਂ ਦੀਆਂ ਪੱਗਾਂ ਲੱਥੀਆਂ ਤਾਂ ਦਿਖ ਗਈਆਂ, ਪਰ DSP ਦੇ ਜੂੜੇ ਨੂੰ ਹੱਥ ਪਿਆ ਕਿ ਨਹੀਂ ਪਿਆ, ਉਹਨਾਂ ਦੀ ਵਰਦੀ ਖਿੱਚੀ ਗਈ ਕਿ ਨਹੀਂ ਖਿੱਚੀ ਗਈ, ਉਹਦੀਆਂ ਤਸਵੀਰਾਂ ਮੰਗੀਆਂ ਜਾ ਰਹੀਆਂ ਨੇ। ਕਿਸਾਨ ਬੀਬੀਆਂ ਜਿਹੜੀਆਂ ਉੱਥੇ ਆਈਆਂ ਸੀ, ਉਹ ਦੋਸ਼ ਲਾ ਰਹੀਆਂ ਕਿ ਸਾਡੀਆਂ ਗੁੱਤਾਂ ਤੋਂ ਫੜਿਆ ਗਿਆ। ਹਾਲਾਂਕਿ DSP Mandeep Kaur ਦਾ ਕਹਿਣਾ, ਜਿਹੜਾ ਕਿ ਮੀਡੀਆ ਦੇ ਵਿੱਚ ਸਟੇਟਮੈਂਟ ਚੱਲ ਰਹੀ ਹੈ, ਕਿ ਮੈਂ ਆਪਣੇ ਜ਼ਰੂਰੀ ਕੰਮ ਦੇ ਲਈ ਗੱਡੀ ਲੈ ਕੇ ਜਾਣਾ ਸੀ, ਪਰ ਗੱਡੀ ਮੈਨੂੰ ਨਹੀਂ ਲਿਜਾਣ ਦਿੱਤੀ ਗਈ। ਗੱਡੀ ਦੇ ਅੱਗੇ ਜਿਹੜੇ ਆ ਕਿਸਾਨ ਮੈਨੂੰ ਘੇਰ ਲੈਂਦੇ ਆ। ਇਸ ਤੋਂ ਬਾਅਦ ਫਿਰ ਉਹ ਰੋਹ ਦੇ ਵਿੱਚ ਆ ਜਾਂਦੇ ਆ। ਫਿਰ ਇੱਕ ਦੂਜੇ ਨੂੰ ਜਿਹੜੀ ਹੈ ਬਹਿਸ ਹੁੰਦੀ ਹੈ, ਬਹਿਸ ਦੇ ਵਿੱਚ ਫਿਰ ਇੱਕ ਦੂਜੇ ਨੂੰ ਕੋਈ ਘੱਟ ਨਹੀਂ ਕਰਦਾ ਕੋਈ, ਚਾਹੇ ਉਹ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਸੀ ਮੌਕੇ ਤੇ, ਚਾਹੇ ਕਿਸਾਨ ਜਥੇਬੰਦੀਆਂ ਦੇ ਆਗੂ ਹੋਣ, ਉਹਨਾਂ ਦੀ ਆਪਸ ਵਿੱਚ ਬਹਿਸ ਹੁੰਦੀ ਹੈ। ਪਰ ਜੇਕਰ ਇੱਥੇ ਮਨਦੀਪ ਕੌਰ ਜਿਹੜੇ ਕਿ DSP ਨੇ, ਸਾਡੇ ਦੇਸ਼ ਦੇ ਲਈ ਉਹਨਾਂ ਨੇ ਬੜੀ ਜਿਹੜੇ ਇੱਕ ਚੋਟੀ ਦੇ ਖਿਡਾਰੀ ਵੀ ਰਹੇ, ਉਹਨਾਂ ਨੇ ਨਾਮ ਉੱਚਾ ਕੀਤਾ, ਰੌਸ਼ਨ ਕੀਤਾ, ਜਿਸ ਕਰਕੇ ਉਹ ਪੁਲਿਸ ਮਹਿਕਮੇ ਦੇ ਵਿੱਚ ਵੀ ਨੇ ਅੱਜ। ਜੇਕਰ ਵਾਕਈ ਉਹਨਾਂ ਦੇ ਦੋਸ਼ ਲਾਏ ਜਾ ਰਹੇ ਨੇ ਕਿ ਉਹਨਾਂ ਦੇ ਜੂੜੇ ਨੂੰ ਹੱਥ ਪਾਇਆ ਗਿਆ ਜਾਂ ਉਹਨਾਂ ਦੀ ਵਰਦੀ ਨੂੰ ਖਿੱਚ ਕੇ ਉਹਨਾਂ ਦੀ ਜਿਹੜੇ ਨਾਲ ਬਦਸਲੂਕੀ ਕੀਤੀ ਗਈ, ਤੇ ਬਹੁਤ ਨਿੰਦਣਯੋਗ ਗੱਲ ਹੈ, ਕਿਉਂਕਿ ਸਾਡੇ ਉਹ ਦੇਸ਼ ਲਈ ਮਾਣ ਹੈ, ਖਿਡਾਰਨ ਵੀ ਹੈ। ਪਰ ਜੇਕਰ ਇਸ ਤਰ੍ਹਾਂ ਨਹੀਂ ਹੋਇਆ, ਜਿਵੇਂ ਕਿ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਕਿ ਇਹ ਸਿਰਫ ਆਪ ਬਚਣ ਦੀ ਖਾਤਰ ਇਹ ਬਿਆਨ ਦਿੱਤਾ ਜਾ ਰਿਹਾ ਹੈ DSP ਬੀਬਾ ਜੀ ਵੱਲੋਂ, ਸਾਡੇ ਨਾਲ ਜੋ ਕੋਈ ਹੋਇਆ, ਕਿਉਂਕਿ ਕਿਸਾਨ ਇੱਕ ਦੀ ਜਿਹੜੀ ਪੱਗ ਲੱਥੀ ਹੋਈ ਸੀ, ਉਸਨੇ ਵੀ ਮੀਡੀਆ ਵਿੱਚ ਬਿਆਨ ਦਿੱਤਾ ਹੈ ਕਿ ਇੱਥੋਂ ਤੱਕ ਕਿ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਜਿਹੜੇ ਕਿ ਸ਼ੰਭੂ ਤੇ ਖਨੌਰੀ ਤੇ ਲੀਡ ਕਰਦੇ ਰਹੇ ਨੇ, ਉਹਨਾਂ ਦੀ ਵੀ ਇੱਕ ਸਟੇਟਮੈਂਟ ਆ ਗਈ ਹੈ ਹੁਣ। ਉਹ ਕਹਿੰਦੇ ਆ ਕਿ ਕਿਸਾਨਾਂ ਦੇ ਤਾਂ ਜਿਹੜੇ ਉੱਥੇ ਪ੍ਰਦਰਸ਼ਨ ਕਰਨ ਆਏ ਸੀ, ਬਟੂਏ ਚੋਰੀ ਹੋ ਗਏ ਔਰ ਪੁਲਿਸ ਪ੍ਰਸ਼ਾਸਨ ਨੇ ਕੀਤੇ ਆ।
ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਪੰਜਾਬ ਦੇ ਖਾਸ ਮੁੱਦਿਆਂ ਉੱਤੇ ਗੱਲਬਾਤ ਕਰਾਂਗੇ। ਨਾਭੇ ਦੀ DSP Mandeep Kaur ਨਾਲ ਕੀ ਕਿਸਾਨਾਂ ਨੇ ਧੱਕਾ ਕੀਤਾ? ਕੀ ਮਨਦੀਪ ਕੌਰ ਦੇ ਜਿਹੜੇ ਲਾਏ ਇਲਜ਼ਾਮ ਕਿਸਾਨਾਂ ਤੇ ਨੇ ਕਿ ਉਹਨਾਂ ਨੇ ਮੇਰੀ ਵਰਦੀ ਤੱਕ ਖਿੱਚੀ, ਕਿ ਕਿਸਾਨਾਂ ਨੇ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਜਾਂ ਪੁਲਿਸ ਵਾਲਿਆਂ ਨੇ ਕਿਸਾਨਾਂ ਨਾਲ ਬਦਸਲੂਕੀ ਕੀਤੀ ਆ, ਉਹਨਾਂ ਦੇ ਕੱਪੜੇ ਫਾੜੇ, ਇਹ ਇਲਜ਼ਾਮ ਲਗਾਏ ਜਾ ਰਹੇ ਨੇ। ਇਸ ਮੁੱਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ, ਪੰਜਾਬ ਦੇ ਵਿੱਚ 2.5 ਏਕੜ ਤੋਂ ਵੱਧ ਜਿਹੜੇ ਕਿਸਾਨ ਨੇ ਉਹਨਾਂ ਨੂੰ ਅਨਾਜ ਨਹੀਂ ਮਿਲੇਗਾ, ਪੰਜਾਬ ਸਰਕਾਰ ਦਾ ਕੀ ਸਟੈਂਡ ਹੈ? ਇਸ ਮੁੱਦੇ ਤੇ ਗੱਲਬਾਤ ਕਰਨ ਵਾਸਤੇ ਜੁੜੇ ਨੇ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਸਾਰਾ ਦਿਨ ਅੱਜ ਚੈਨਲਾਂ ਤੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਲੋਕ ਵੀ ਵੇਖ ਰਹੇ ਨੇ, ਪਰ ਜਿਹੜਾ ਮਸਲਾ DSP ਨੂੰ ਬੜਾ ਗੁੱਸਾ ਆਇਆ, ਰੋ ਪਈ DSP, ਉਹਨਾਂ ਦੇ ਅੱਖਾਂ ਦੇ ਵਿੱਚ ਪਾਣੀ ਸੀ ਕਿ ਮੇਰਾ ਜੂੜਾ ਖਿੱਚਿਆ ਗਿਆ, ਮੇਰੀ ਵਰਦੀ ਤੱਕ ਖਿੱਚੀ ਗਈ।
ਜਦੋਂ ਇਸ ਤਰ੍ਹਾਂ ਦੀ ਤਣਾਅਪੂਰਨ ਸਥਿਤੀ ਬਣਦੀ ਹੈ ਜਾਂ ਖਿੱਚੋ ਤਾਣ ਹੁੰਦੀ ਹੈ ਆਪਸ ਦੇ ਵਿੱਚ, ਤੇ ਉਦੋਂ ਫਿਰ ਕਿਸੇ ਨਾਲ ਵੀ ਵਧੀਕੀ ਹੋ ਜਾਂਦੀ ਹੈ। ਇਹਦੇ 'ਚ ਕੋਈ ਲੁਕਿਆ ਛੁਪਿਆ ਗੱਲ ਨਹੀਂ ਹੈ। ਹਾਲਾਂਕਿ ਜਿਹੜੀਆਂ ਹੁਣ ਤੱਕ ਤਸਵੀਰਾਂ ਆਈਆਂ ਸਾਹਮਣੇ ਸਵੇਰ ਤੋਂ ਲੈ ਕੇ ਹੁਣ ਤੱਕ ਜਦੋਂ ਦਾ ਇਹ ਪ੍ਰੋਟੈਸਟ ਹੋਇਆ, ਅਸੀਂ ਪ੍ਰੋਟੈਸਟ ਦੀ ਜੜ੍ਹ 'ਚ ਤੱਕ ਵੀ ਜਾਵਾਂਗੇ। ਜਿਹੜਾ ਤੁਸੀਂ ਸਵਾਲ ਕੀਤਾ ਹੈ ਕਿ ਖਿੱਚ ਧੂਹ ਦੇ ਇਲਜ਼ਾਮ ਤਾਂ ਦੋਨਾਂ ਧਿਰਾਂ ਵੱਲੋਂ ਲੱਗ ਗਏ ਹੁਣ ਤੱਕ, ਪਰ ਸੱਚਾ ਕੌਣ ਹੈ, ਯਕੀਨ ਕਿਸ ਤੇ ਕੀਤਾ ਜਾਵੇ? ਦਰਅਸਲ ਕਿਸਾਨ ਜਥੇਬੰਦੀਆਂ ਨੇ ਉਹ ਇੱਕ ਪਾਸੇ ਨੇ, ਉਹਨਾਂ ਦਾ ਇੱਕ ਇੱਕ ਪਾਸੇ ਹੈ, ਭਾਵੇਂ ਉਹ ਇੱਕ ਦੂਜੇ ਨਾਲ ਅੱਗੇ ਪਿੱਛੇ ਖੜਨ ਨਾ ਖੜਨ। ਜਦੋਂ ਕਿਸੇ ਇੱਕ ਜਥੇਬੰਦੀ ਦੇ ਨੁਮਾਇੰਦਿਆਂ ਨਾਲ, ਉਹਨਾਂ ਦੇ ਵਰਕਰਾਂ ਨਾਲ ਜਾਂ ਕਿਸਾਨ ਜਥੇਬੰਦੀ ਜਿਹੜੇ ਕਾਰਕੁਨ ਹੁੰਦੇ ਆ ਪ੍ਰਦਰਸ਼ਨਕਾਰੀ, ਉਹਨਾਂ ਨਾਲ ਕਿਸੇ ਨਾਲ ਵਧੀਕੀ ਹੋ ਜਾਵੇ, ਸਾਰੇ ਉਹਨਾਂ ਦੇ ਮਗਰ ਜਥੇਬੰਦੀਆਂ ਦੇ ਬਿਆਨ ਆ ਜਾਂਦੇ ਆ। ਲਗਭਗ ਹੁਣ ਤੱਕ ਲਗਭਗ ਜਿੰਨੀਆਂ ਪੰਜਾਬ ਦੀਆਂ ਜਥੇਬੰਦੀਆਂ, ਉਹਨਾਂ ਸਾਰਿਆਂ ਨੇ ਪੰਜਾਬ ਪੁਲਿਸ ਦੀ ਨਿਖੇਧੀ ਕੀਤੀ ਹੈ। DSP Mandeep Kaur ਨੂੰ ਆਖਿਆ ਕਿ ਝੂਠੇ ਇਲਜ਼ਾਮ ਲਾਏ ਜਾ ਰਹੇ ਆ ਕਿਸਾਨਾਂ ਉੱਤੇ। ਕਿਸਾਨਾਂ ਦੀਆਂ ਪੱਗਾਂ ਲੱਥੀਆਂ ਤਾਂ ਦਿਖ ਗਈਆਂ, ਪਰ DSP ਦੇ ਜੂੜੇ ਨੂੰ ਹੱਥ ਪਿਆ ਕਿ ਨਹੀਂ ਪਿਆ, ਉਹਨਾਂ ਦੀ ਵਰਦੀ ਖਿੱਚੀ ਗਈ ਕਿ ਨਹੀਂ ਖਿੱਚੀ ਗਈ, ਉਹਦੀਆਂ ਤਸਵੀਰਾਂ ਮੰਗੀਆਂ ਜਾ ਰਹੀਆਂ ਨੇ। ਕਿਸਾਨ ਬੀਬੀਆਂ ਜਿਹੜੀਆਂ ਉੱਥੇ ਆਈਆਂ ਸੀ, ਉਹ ਦੋਸ਼ ਲਾ ਰਹੀਆਂ ਕਿ ਸਾਡੀਆਂ ਗੁੱਤਾਂ ਤੋਂ ਫੜਿਆ ਗਿਆ। ਹਾਲਾਂਕਿ DSP Mandeep Kaur ਦਾ ਕਹਿਣਾ, ਜਿਹੜਾ ਕਿ ਮੀਡੀਆ ਦੇ ਵਿੱਚ ਸਟੇਟਮੈਂਟ ਚੱਲ ਰਹੀ ਹੈ, ਕਿ ਮੈਂ ਆਪਣੇ ਜ਼ਰੂਰੀ ਕੰਮ ਦੇ ਲਈ ਗੱਡੀ ਲੈ ਕੇ ਜਾਣਾ ਸੀ ਔਰ ਗੱਡੀ ਮੈਨੂੰ ਨਹੀਂ ਲਿਜਾਣ ਦਿੱਤੀ ਗਈ। ਗੱਡੀ ਦੇ ਅੱਗੇ ਜਿਹੜੇ ਆ ਕਿਸਾਨ ਮੈਨੂੰ ਘੇਰ ਲੈਂਦੇ ਆ। ਇਸ ਤੋਂ ਬਾਅਦ ਫਿਰ ਉਹ ਰੋਹ ਦੇ ਵਿੱਚ ਆ ਜਾਂਦੇ ਆ, ਫਿਰ ਇੱਕ ਦੂਜੇ ਨੂੰ ਜਿਹੜੀ ਹੈ ਬਹਿਸ ਹੁੰਦੀ ਹੈ। ਬਹਿਸ ਦੇ ਵਿੱਚ ਫਿਰ ਇੱਕ ਦੂਜੇ ਨੂੰ ਕੋਈ ਘੱਟ ਨਹੀਂ ਕਰਦਾ ਕੋਈ ਵੀ, ਚਾਹੇ ਉਹ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਸੀ ਮੌਕੇ ਤੇ, ਚਾਹੇ ਕਿਸਾਨ ਜਥੇਬੰਦੀਆਂ ਦੇ ਆਗੂ ਹੋਣ, ਉਹਨਾਂ ਦੀ ਆਪਸ ਵਿੱਚ ਬਹਿਸ ਹੁੰਦੀ ਹੈ। ਪਰ ਜੇਕਰ ਇੱਥੇ ਮਨਦੀਪ ਕੌਰ ਜਿਹੜੇ ਕਿ DSP ਨੇ, ਸਾਡੇ ਦੇਸ਼ ਦੇ ਲਈ ਉਹਨਾਂ ਨੇ ਬੜੀ ਜਿਹੜੇ ਇੱਕ ਚੋਟੀ ਦੇ ਖਿਡਾਰੀ ਵੀ ਰਹੇ, ਉਹਨਾਂ ਨੇ ਨਾਮ ਉੱਚਾ ਕੀਤਾ, ਰੌਸ਼ਨ ਕੀਤਾ, ਜਿਸ ਕਰਕੇ ਉਹ ਪੁਲਿਸ ਮਹਿਕਮੇ ਦੇ ਵਿੱਚ ਵੀ ਨੇ ਅੱਜ। ਜੇਕਰ ਵਾਕਈ ਉਹਨਾਂ ਦੇ ਦੋਸ਼ ਲਾਏ ਜਾ ਰਹੇ ਨੇ ਕਿ ਉਹਨਾਂ ਦੇ ਜੂੜੇ ਨੂੰ ਹੱਥ ਪਾਇਆ ਗਿਆ ਜਾਂ ਉਹਨਾਂ ਦੀ ਵਰਦੀ ਨੂੰ ਖਿੱਚ ਕੇ ਉਹਨਾਂ ਦੀ ਜਿਹੜੇ ਨਾਲ ਬਦਸਲੂਕੀ ਕੀਤੀ ਗਈ, ਤੇ ਬਹੁਤ ਨਿੰਦਣਯੋਗ ਗੱਲ ਹੈ, ਕਿਉਂਕਿ ਸਾਡੇ ਉਹ ਦੇਸ਼ ਲਈ ਮਾਣ ਹੈ, ਖਿਡਾਰਨ ਵੀ ਹੈ। ਪਰ ਜੇਕਰ ਇਸ ਤਰ੍ਹਾਂ ਨਹੀਂ ਹੋਇਆ, ਜਿਵੇਂ ਕਿ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਕਿ ਇਹ ਸਿਰਫ ਆਪ ਬਚਣ ਦੀ ਖਾਤਰ ਇਹ ਬਿਆਨ ਦਿੱਤਾ ਜਾ ਰਿਹਾ ਹੈ DSP ਬੀਬਾ ਜੀ ਵੱਲੋਂ, ਸਾਡੇ ਨਾਲ ਜੋ ਕੋਈ ਹੋਇਆ, ਕਿਉਂਕਿ ਕਿਸਾਨ ਇੱਕ ਦੀ ਜਿਹੜੀ ਪੱਗ ਲੱਥੀ ਹੋਈ ਸੀ, ਉਸਨੇ ਵੀ ਮੀਡੀਆ ਵਿੱਚ ਬਿਆਨ ਦਿੱਤਾ ਹੈ ਕਿ ਇੱਥੋਂ ਤੱਕ ਕਿ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਜਿਹੜੇ ਕਿ ਸ਼ੰਭੂ ਤੇ ਖਨੌਰੀ ਤੇ ਲੀਡ ਕਰਦੇ ਰਹੇ ਨੇ, ਉਹਨਾਂ ਦੀ ਵੀ ਇੱਕ ਸਟੇਟਮੈਂਟ ਆ ਗਈ ਹੈ ਹੁਣ। ਉਹ ਕਹਿੰਦੇ ਆ ਕਿ ਕਿਸਾਨਾਂ ਦੇ ਤਾਂ ਜਿਹੜੇ ਉੱਥੇ ਪ੍ਰਦਰਸ਼ਨ ਕਰਨ ਆਏ ਸੀ, ਬਟੂਏ ਚੋਰੀ ਹੋ ਗਏ ਔਰ ਪੁਲਿਸ ਪ੍ਰਸ਼ਾਸਨ ਨੇ ਕੀਤੇ ਹੈ। ਇੱਥੋਂ ਤੱਕ ਦੋਸ਼ ਲਗਾ ਦਿੱਤੇ ਕਿ ਚੋਰੀ ਹੋ ਗਿਆ ਸਮਾਨ। ਇੱਕ ਤਾਂ ਚੋਰੀ ਕਰਕੇ ਮਸਲਾ ਇੱਥੋਂ ਤੱਕ ਆਇਆ ਸੀ, ਉੱਥੇ ਵੀ ਆਪਾਂ ਆਉਂਦੇ ਹਾਂ ਕਿ ਟਰਾਲੀ ਚੋਰ ਕੌਣ ਸੀ, ਜਿਹਦੇ ਕਰਕੇ ਇੱਥੋਂ ਤੱਕ ਪੁਆੜੇ ਪਏ ਆ, ਪੰਗੇ ਪਏ ਆ ਕਿ ਇੱਕ DSP, police ਪ੍ਰਸ਼ਾਸਨ ਨਾਭਾ ਔਰ ਨਾਲ ਹੀ ਕਿਸਾਨ ਜਥੇਬੰਦੀਆਂ ਦੇ ਵਿਚਾਲੇ ਆ ਜਿਹੜੀ ਇੱਥੋਂ ਤੱਕ ਨੌਬਤ ਆ ਗਈ। ਹੁਣ ਸੱਚਾ ਕੌਣ ਹੈ, ਇਸ ਦੇ ਬਾਰੇ ਤਾਂ DSP ਨੇ ਕਿਹਾ ਕਿ ਉਹ ਆਪਣੇ ਹੀ ਸਟੇਟਮੈਂਟ ਦੇ ਉੱਤੇ ਕਾਨੂੰਨੀ ਕਾਰਵਾਈ ਕਰਵਾਉਣਗੇ। ਇਸ ਦਾ ਮਤਲਬ ਸਾਫ਼ ਹੋ ਗਿਆ। ਹੁਣ ਇਹ ਤਾਂ ਹੋ ਨਹੀਂ ਸਕਦਾ ਕਿ ਉਹਨਾਂ ਨੇ ਬਿਆਨ ਦਿੱਤਾ ਤੇ FIR ਦਰਜ ਨਹੀਂ ਹੋਣੀ। ਇੱਕ FIR ਪੱਕਾ DSP ਦੇ ਬਿਆਨ ਦੇ ਉੱਤੇ ਦਰਜ ਹੋ ਜਾਣੀ, ਉਸ ਦੀ ਕਾਪੀ ਭਾਵੇਂ ਥੋੜੀ ਦੇਰ ਬਾਅਦ ਆ ਜਾਵੇ ਜਾਂ ਕੱਲ੍ਹ ਆਵੇ, ਕਿਉਂਕਿ ਉਹਨਾਂ ਨੇ ਮੀਡੀਆ ਦੇ ਵਿੱਚ ਇਹ ਕਹਿ ਦਿੱਤਾ ਕਿ ਉਹ ਆਪਣੇ ਬਿਆਨਾਂ ਦੇ ਆਧਾਰ ਦੇ ਉੱਤੇ ਜਿਹੜੇ ਆ ਬਿਆਨ ਪਰਚਾ ਦਰਜ ਕਰਾਉਣਗੇ ਜਾਂ ਕਾਨੂੰਨੀ ਕਾਰਵਾਈ ਕਰਾਉਣਗੇ। ਇਹ DSP ਨੇ ਇਹ ਵੀ ਕਹਿ ਦਿੱਤਾ ਨਾਲ ਕਿ ਜਿਹੜੇ ਕਿਸਾਨਾਂ ਦੇ ਰੂਪ ਦੇ ਵਿੱਚ, ਕਿਸਾਨ ਆਗੂਆਂ ਦੇ ਰੂਪ ਵਿੱਚ ਆਏ ਨੇ, ਉਹ ਕਿਸਾਨ ਨਹੀਂ, ਉਹ ਗੁੰਡੇ ਨੇ। ਇੱਥੋਂ ਤੱਕ ਸ਼ਬਦ ਵਰਤੇ ਗਏ। ਔਰ ਜਿਹੜਾ ਪ੍ਰਦਰਸ਼ਨ ਹੋ ਰਿਹਾ ਸੀ, ਉੱਥੇ ਸਪੀਕਰ ਵਿੱਚ ਵਾਰ-ਵਾਰ ਕਿਹਾ ਜਾ ਰਿਹਾ ਸੀ ਕਿ DSP ਤੇ ਉਹਨਾਂ ਦਾ ਪੁਲਿਸ ਪ੍ਰਸ਼ਾਸਨ ਹੈ, ਉਹ ਗੁੰਡਾਗਰਦੀ ਕਰ ਰਿਹਾ, ਵਰਦੀਆਂ 'ਚ ਗੁੰਡੇ ਆਏ ਆ। ਹੁਣ ਬਿਆਨ ਤਾਂ ਦੋਨਾਂ ਪਾਸੋਂ ਆ ਗਏ, ਨਿਤਾਰਾ ਤਾਂ ਹੋਣਾ ਹੈ ਕਿ ਸੱਚ ਕੌਣ ਤੈਅ ਕਰੇਗਾ, ਕਿਉਂਕਿ ਪਰਚਾ ਜੇਕਰ ਦਰਜ ਕਰਨਾ ਹੈ ਜਾਂ ਪਰਚੇ 'ਚੋਂ ਨਾਮ ਕੱਢਣਾ ਹੈ, ਨਵੇਂ ਹੋਰ ਦਰਜ ਕਰਨੇ ਨੇ, ਇਹ ਸਾਰਾ ਕੰਮ ਕਿਸ ਦਾ ਹੈ? ਪੰਜਾਬ ਪੁਲਿਸ ਦਾ। ਤੇ ਪੰਜਾਬ ਪੁਲਿਸ ਕਿਸ ਦੀ ਮੰਨੇਗੀ, ਆਪਣੇ ਅਧਿਕਾਰੀਆਂ ਦੀ ਕਿ ਕਿਸਾਨ ਆਗੂਆਂ ਦੀ, ਜਿਨ੍ਹਾਂ ਨਾਲ 36 ਦਾ ਅੰਕੜਾ ਚੱਲਦਾ ਆਉਂਦਾ ਕਾਫੀ ਸਮੇਂ ਤੋਂ ਸਰਕਾਰ ਦਾ, ਪ੍ਰਸ਼ਾਸਨ ਦਾ? ਇੱਕ ਤਾਂ ਇਹ ਰੌਲਾ ਹੋ ਗਿਆ। ਪਰ ਜੇਕਰ ਅਸੀਂ ਫਿਰ ਵੀ ਇੱਥੇ ਕਹਿੰਦੇ ਹਾਂ ਕਿ ਜੇਕਰ ਭਾਵੇਂ ਹਾਲੇ ਤੱਕ ਉਹ ਵੀਡੀਓ ਸਾਹਮਣੇ ਨਹੀਂ ਆਇਆ, ਜੇਕਰ ਕਿਸੇ ਵੀ ਵਿੱਚੋਂ ਕਿਸੇ ਵਰਕਰ ਨੇ ਤੈਸ਼ ਵਿੱਚ ਆ ਕੇ, ਕਿਉਂਕਿ ਜਦੋਂ ਖਿੱਚੋਤਾਣ ਹੁੰਦੀ ਹੈ ਪਤਾ ਨਹੀਂ ਲੱਗਦਾ ਕਿ ਸਾਹਮਣੇ ਮੇਲ ਹੈ ਜਾਂ ਫੀਮੇਲ ਹੈ, ਹੱਥ ਵੱਜ ਜਾਂਦਾ, ਕੋਈ ਵੱਡੀ ਗੱਲ ਨਹੀਂ ਹੈ। ਪਰ ਜੇਕਰ ਕਿਸੇ ਨੇ ਇੰਟੈਂਸ਼ਨ ਦੇ ਨਾਲ ਧੱਕੇ ਮੁੱਕੀ ਕੀਤੀ ਹੈ ਜਾਂ DSP ਨੂੰ ਠੇਸ ਪਹੁੰਚਾਈ ਹੈ ਜਾਂ ਉਸ ਦੀ ਗੁੱਤ ਤੋਂ ਫੜਿਆ ਜਾਂ ਉਸ ਦੇ ਜੂੜੇ ਤੋਂ ਫੜਿਆ, ਇਹ ਨਿੰਦਣਯੋਗ ਹੈ। ਫਿਰ ਕਿਸਾਨ ਜਥੇਬੰਦੀਆਂ ਨੂੰ ਵੀ ਆਪਣੇ ਵੀ ਵਰਕਰਾਂ ਵੱਲ ਧਿਆਨ ਦੇ ਕੇ ਉਹਨਾਂ ਨਾਲ ਵੀ ਸਲਾਹ ਮਸ਼ਵਰਾ ਕਰਨਾ ਚਾਹੀਦਾ, ਕਿਉਂਕਿ ਕੁਝ ਕਿਸਾਨ ਆਗੂ ਹੋ ਸਕਦੇ ਆ ਕਿ ਜਾਬਤੇ 'ਚ ਰਹਿੰਦੇ ਆ, ਪਰ ਕੁਝ ਵਿੱਚ ਲੋਕ ਉਹ ਵੀ ਆਏ ਹੁੰਦੇ ਆ ਪ੍ਰਦਰਸ਼ਨਕਾਰੀ, ਜਿਨ੍ਹਾਂ ਦੇ ਵੱਲੋਂ ਜਾਬਤਾ ਤੋੜ ਦਿੱਤਾ ਜਾਂਦਾ ਇੱਕ ਸਮੇਂ ਤੇ ਆ ਕੇ। ਹੋ ਸਕਦਾ ਇਹ ਹੋਇਆ ਹੋਵੇ, ਪਰ ਇਹ ਤੈਅ ਕੌਣ ਕਰੇਗਾ? ਇਹ ਤਾਂ ਫਿਰ ਇੱਕ ਮੀਟਿੰਗ, ਇੱਕ ਬੈਠਕ ਦੇ ਵਿੱਚ ਤੈਅ ਹੋਣਾ। ਕੁਝ ਪੁਲਿਸ ਅਧਿਕਾਰੀ ਬੈਠਣ, ਕੁਝ ਕਿਸਾਨ ਆਗੂ ਬੈਠਣ, ਉਸ ਦੇ ਵਿੱਚ ਕੌਣ ਕਿਸ ਨੇ ਵਧੀਕੀ ਕੀਤੀ, ਨਹੀਂ ਕੀਤੀ, ਉਹ ਤੈਅ ਹੋਣਾ ਚਾਹੀਦਾ। ਪਰ ਇੱਕ ਗੱਲ ਪੱਕੀ ਹੈ, ਜਿਵੇਂ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਕਿਹਾ ਜਾ ਰਿਹਾ ਗੁੱਸੇ ਵਿੱਚ ਆ ਕੇ, ਤਾਂ ਜਿਹੜੇ ਕਿਸਾਨ ਆਗੂ ਅੱਜ ਆਏ ਸੀ ਪਰਚਾ ਜਿਹੜਾ ਧਰਨਾ ਦੇਣ ਕਿ ਜਿਹੜੇ ਟਰਾਲੀ ਚੋਰ ਹੈ ਉਸ ਨੂੰ ਪੰਕਜ ਪੱਪੂ ਨਾਮ ਦਾ, ਜਿਹੜਾ ਕਿ ਨਾਭੇ ਦਾ ਸੁਜਾਤ ਚਾਵਲਾ ਨਾਮ ਦੀ ਨਗਰ ਕੌਂਸਲ ਦੀ ਇੱਕ ਚੇਅਰਮੈਨ ਸੀ, ਜਿਸ ਨੂੰ ਉੱਥੋਂ ਦੇ ਸਥਾਨਕ ਜਿਹੜੇ ਦੇਵ ਮਾਨ ਨੇ ਵਿਧਾਇਕ, ਉਹਨਾਂ ਨੇ ਹੁਣ ਚੇਅਰਮੈਨੀ ਵੀ ਉਹਨਾਂ ਤੋਂ ਲੈ ਲਈ ਹੈ, ਪ੍ਰਧਾਨਗੀ ਵੀ ਲੈ ਲਈ ਹੈ ਨਗਰ ਕੌਂਸਲ ਦੀ। ਉਹ ਇਸ ਕਰਕੇ ਕਿਉਂਕਿ ਉਸ ਦਾ ਪਤੀ ਹੈ ਜਿਹੜਾ ਪੰਕਜ ਪੱਪੂ, ਮਨੀਸ਼ ਕੁਮਾਰ ਸ਼ਾਇਦ ਉਸ ਦਾ ਪੂਰਾ ਨਾਮ ਹੈ, ਉਰਫ ਪੰਕਜ ਪੱਪੂ, ਉਹ FIR ਉਸ ਦੇ ਖਿਲਾਫ ਦਰਜ ਹੁੰਦੀ ਹੈ 26 ਤਰੀਕ ਨੂੰ, 26 ਅਗਸਤ ਨੂੰ। ਇੱਕ ਪਾਸੇ ਤੇ ਅੱਜ ਵਾਲਾ ਰੌਲਾ ਸਭ ਨੂੰ ਦਿਖ ਗਿਆ, ਪਰ ਜਿਹੜਾ ਇਸ ਦੀ ਜੜ ਪਈ ਸੀ, ਜਿਸ ਕਰਕੇ ਕਿਸਾਨ ਤੇ ਹੋਰ ਜਿਹੜੇ ਨੇ ਉੱਥੇ ਧਰਨਾਕਾਰੀ ਸੀ ਜਿਹੜੇ ਆਏ ਸੀ, ਉਹ ਇਸ ਕਰਕੇ ਆਏ ਸੀ ਕਿ ਟਰਾਲੀ ਚੋਰ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ। ਇੱਥੇ ਸਭ ਤੋਂ ਵੱਡੀ ਨਲਾਇਕੀ ਪਟਿਆਲਾ ਪੁਲਿਸ ਦੀ ਹੈ ਕਿ ਜੇ ਤੁਸੀਂ ਪਰਚਾ ਦਰਜ ਕਰ ਰਹੇ ਹੋ ਕਿਸਾਨਾਂ ਦੀ ਪੜਤਾਲੀਆ ਰਿਪੋਰਟ ਦੇ ਉੱਤੇ, ਤਾਂ ਫਿਰ ਤੁਸੀਂ ਟਰਾਲੀ ਚੋਰਾਂ ਨੂੰ ਕਾਬੂ ਕਿਉਂ ਨਹੀਂ ਕਰਦੇ? ਗ੍ਰਿਫਤਾਰੀ ਹੋ ਜਾਣੀ ਚਾਹੀਦੀ ਸੀ ਪੰਕਜ ਪੱਪੂ ਦੀ। ਜੇਕਰ ਸਥਾਨਕ ਹਲਕੇ ਦੇ ਵਿਧਾਇਕ ਨੇ ਉਸ ਦੀ ਘਰਵਾਲੀ ਜਿਹੜੀ ਕਿ ਨਗਰ ਕੌਂਸਲ ਦੇ ਵਿੱਚ ਇੱਕ ਅਹੁਦੇਦਾਰ ਸੀ, ਉਸ ਨੂੰ ਲਾਂਭੇ ਕਰ ਦਿੱਤਾ, ਕਿਉਂਕਿ ਜਦੋਂ ਦੋਸ਼ ਲੱਗ ਜਾਂਦੇ ਨੇ, ਦੋਸ਼ ਹਾਲਾਂਕਿ ਬਾਅਦ ਵਿੱਚ ਸੱਚੇ ਹੋਣੇ ਨੇ, ਸਾਬਤ ਕਿ ਨਹੀਂ, FIR ਤਾਂ ਦਰਜ ਹੋ ਗਈ। ਇੱਕ ਅਖਲਾਕੀ ਤੌਰ ਤੇ ਫਰਜ਼ ਬਣਦਾ ਕਿ ਪਾਸੇ ਹੋਈਏ ਅਹੁਦਿਆਂ ਤੋਂ, ਪਰ ਜਿਹੜਾ ਇੱਥੇ ਅਹੁਦਿਆਂ ਦੇ ਉੱਤੇ ਇੱਕ ਵਾਰੀ ਚੰਬੜ ਜਾਂਦਾ, ਛੇਤੀ ਮੁੜ ਕੇ ਲਹਿੰਦਾ ਨਹੀਂ।
ਪਰ ਵਿਧਾਇਕ ਨੇ ਚੰਗਾ ਕੀਤਾ ਕਿ ਉਸ ਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ। ਪਰ ਉਸ ਦਾ ਘਰ ਵਾਲਾ ਜਿਹੜਾ ਕਿ ਨਾਮਜ਼ਦ ਕੀਤਾ ਜਾਂਦਾ ਹੈ FIR ਦੇ ਵਿੱਚ, ਕੌਣ FIR ਦਰਜ ਕਰਦਾ ਹੈ? ਕੋਤਵਾਲੀ ਥਾਣਾ ਨਾਭਾ ਦੇ ਵਿੱਚ ਦਰਜ ਹੁੰਦੀ ਹੈ FIR। ਔਰ FIR ਕਿਸ ਜਥੇਬੰਦੀ ਦੇ? ਭਾਰਤੀ ਕਿਸਾਨ ਯੂਨੀਅਨ ਹੈ ਜਿਹੜੀ ਆਜ਼ਾਦ, ਉਸ ਦੇ ਆਗੂਆਂ ਦੇ ਕਹਿਣ ਦੇ ਉੱਤੇ ਜਿਹੜੀ ਕਿ ਉਹ ਲੱਭਦੇ ਲਵਾਉਂਦੇ ਟਰਾਲੀਆਂ, ਕਿਉਂਕਿ ਆਪਾਂ ਸਭ ਨੂੰ ਪਤਾ ਹੈ ਕਿ ਜਦੋਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਟਰਾਲੀਆਂ ਤੇ ਹੋਰ ਸਮਾਨ ਕਿਸਾਨਾਂ ਦਾ ਚੋਰੀ ਹੋਇਆ ਸੀ, ਉਦੋਂ ਪਟਿਆਲੇ ਪੁਲਿਸ ਦੇ ਵਿੱਚ ਵੱਡੇ ਵੱਡੇ ਅਧਿਕਾਰੀ ਜਿਹੜੇ ਕਿ ਅੱਜ ਕੱਲ੍ਹ ਸੇਵਾ ਮੁਕਤ ਹੋ ਚੁੱਕੇ ਹੈ, ਉਹ ਵੀ ਕਹਿੰਦੇ ਸੀ ਕਿ ਜਦੋਂ ਤੱਕ ਅਸੀਂ ਇੱਥੇ ਆ ਲਗਾ ਕੇ ਵਿਖਾਓ ਧਰਨੇ। ਬੜੇ ਚੈਲੰਜ ਹੋਏ ਸੀ ਇੱਕ ਦੂਜੇ ਨੂੰ। ਉਹ ਪੁਲਿਸ ਅਧਿਕਾਰੀ ਭਾਵੇਂ ਅੱਜ ਆਪਣੇ ਅਹੁਦਿਆਂ ਤੇ ਨਹੀਂ, ਪਰ ਉਹਨਾਂ ਦੀਆਂ ਗੱਲਾਂ ਕਿਸਾਨ ਆਗੂ ਗੁੱਸੇ ਵਿੱਚ ਲਈ ਬੈਠੇ ਆ। ਉਸ ਤੋਂ ਬਾਅਦ ਮੁੱਖ ਮੰਤਰੀ ਨਾਲ ਵੀ ਠੀਕ ਨਹੀਂ ਰਿਹਾ, ਸਾਰਾ ਕੁਝ ਠੀਕ ਨਹੀਂ ਚੱਲ ਰਿਹਾ ਕਿਸਾਨ ਜਥੇਬੰਦੀ। ਜਿਹੜੀ ਮੈਂ ਗੱਲ ਕਰਦਾ ਸੀ ਕਿ ਟਰਾਲੀ ਚੋਰਾਂ ਨੂੰ ਲੱਭਦਿਆਂ ਲਭਾਉਂਦਿਆਂ ਕਿਸਾਨ ਯੂਨੀਅਨ ਆ ਜਿਹੜੀ ਆਜ਼ਾਦ, ਉਹ ਪਹੁੰਚਦੀ ਆਪਣੇ ਹੋਰ ਆਗੂਆਂ ਦੇ ਨਾਲ ਨਾਭੇ। ਉਹਨਾਂ ਨੂੰ ਪਤਾ ਲੱਗਦਾ ਕਿ ਫਲਾਨੀ ਥਾਂ ਦੇ ਉੱਤੇ ਉਹਨਾਂ ਨੂੰ ਰਿਪੋਰਟ ਮਿਲਦੀ ਹੈ ਕਿ ਇੱਥੇ ਟਰਾਲੀ ਦਾ ਸਮਾਨ ਜਾਂ ਟਰਾਲੀਆਂ ਪਈਆਂ ਨੇ। ਉਹ ਫਿਰ ਆਪਣੀ ਪਛਾਣ ਕਰ ਲੈਂਦੇ ਆ ਜਿਨ੍ਹਾਂ ਦੀਆਂ ਟਰਾਲੀਆਂ ਚੋਰੀ ਹੋਈਆਂ ਹੁੰਦੀਆਂ। ਉਹਨਾਂ ਨੇ ਉਹ ਸਾਰੀ ਰਿਪੋਰਟ ਬਣਾਈ ਹੁੰਦੀ ਹੈ, ਕਿੰਨੇ ਟਾਇਰ ਉੱਥੇ ਹੈ ਨਹੀਂ ਹੈ, ਹੁੱਕ ਹੈ ਨਹੀਂ ਹੈ, ਗਾਡਰ ਟਰਾਲੀ ਦਾ ਹੈ ਨਾਲ ਕਿ ਨਹੀਂ ਹੈ, ਸਾਰਾ ਸਮਾਨ ਜੋ ਟਰਾਲੀ ਦਾ ਹੁੰਦਾ ਉਸ ਦੇ ਬਾਰੇ ਰਿਪੋਰਟ ਬਣਾ ਕੇ ਪੁਲਿਸ ਨੂੰ ਦੇ ਦਿੱਤੀ। ਪੁਲਿਸ ਨੇ ਉਹੀ ASI Balwinder Singh ਨੇ, ਉਹਨਾਂ ਨੇ ਜਿਹੜੀ ਹੈ ਰਿਪੋਰਟ ਆਪਣੇ ਉੱਚ ਅਧਿਕਾਰੀਆਂ ਨੂੰ ਵੀ ਭੇਜ ਦਿੱਤੀ, ਕੰਟਰੋਲ ਰੂਮ ਪਟਿਆਲਾ ਨੂੰ ਵੀ ਸੂਚਿਤ ਕਰ ਦਿੱਤਾ ਈਮੇਲ ਦੇ ਜ਼ਰੀਏ ਕਿ ਹਾਂ ਭਾਈ, ਉਸ ਦੇ ਵਿੱਚ ਪੰਕਜ ਪੱਪੂ ਨਾਮ ਦਾ ਵਿਅਕਤੀ ਜਿਹੜਾ ਕਿ ਸੁਜਾਤਾ ਚਾਵਲਾ ਨਗਰ ਕੌਂਸਲ ਦੀ ਪ੍ਰਧਾਨ ਚੇਅਰਮੈਨ ਸੀ ਬੀਬੀ, ਜਿਸ ਨੂੰ ਹੁਣ ਹਟਾਇਆ ਗਿਆ, ਉਸ ਦਾ ਘਰ ਵਾਲਾ, ਉਸ ਨੂੰ ਨਾਮਜ਼ਦ ਕੀਤਾ ਜਾਂਦਾ ਟਰਾਲੀ ਚੋਰ ਵਾਲੇ ਪਰਚੇ ਦੇ ਵਿੱਚ। 5 ਧਾਰਾਵਾਂ ਲਾਈਆਂ ਜਾਂਦੀਆਂ ਨੇ। ਕਿਸਾਨ ਆਗੂਆਂ ਦਾ ਅੱਜ ਰੋਸ ਸੀ ਜਿਹੜਾ ਕਿ ਪ੍ਰਦਰਸ਼ਨ ਕੀਤਾ ਗਿਆ ਕਿ 26/8 ਨੂੰ ਪਰਚਾ ਤਾਂ ਤੁਸੀਂ ਦਰਜ ਕਰ ਦਿੱਤਾ ਸਾਡੀ ਰਿਪੋਰਟ ਦੇ ਆਧਾਰ ਦੇ ਉੱਤੇ, ਤੇ ਗ੍ਰਿਫਤਾਰੀ ਕਿਉਂ ਨਹੀਂ ਕੀਤੀ ਗਈ? Patiala Police ਦੇ ਵਿਰੋਧ ਦੇ ਵਿੱਚ ਇਸੇ ਕਰਕੇ ਅੱਜ ਧਰਨਾ ਲਾਇਆ ਗਿਆ ਸੀ 2-3 ਜਥੇਬੰਦੀਆਂ ਵੱਲੋਂ, ਜਿਸ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਜਿਹੜੀ ਆਜ਼ਾਦ ਹੈ, ਉਹਨਾਂ ਦੇ ਵੱਲੋਂ ਇਹ ਜਿਹੜੀ ਆਗੂਆਂ ਦੇ ਵੱਲੋਂ FIR ਵੀ ਦਰਜ ਕਰਾਈ ਗਈ। ਉਹਨਾਂ ਦਾ ਇਹ ਮੰਗ ਸੀ, ਇਹ ਡਿਮਾਂਡ ਸੀ ਕਿ ਉਸ ਜਿਹਨੂੰ ਨਾਮਜ਼ਦ ਕੀਤਾ ਗਿਆ ਤੇ ਹੋਰ ਜਿਹੜੇ ਅਣਪਛਾਤੇ ਵਿਅਕਤੀ ਆ ਉਸ ਤੋਂ ਪੁੱਛਗਿੱਛ ਕਰੋ, ਫੜੋ ਉਸ ਨੂੰ, ਹੋਰ ਵੀ ਨਾਮਜ਼ਦ ਕਰੋ ਤੇ ਅੰਦਰ ਡੱਕੋ, ਕਿਉਂਕਿ ਕਿਸਾਨਾਂ ਦੀ ਮਿਹਨਤ ਦੇ ਨਾਲ ਕਮਾਈਆਂ ਗਈਆਂ ਟਰਾਲੀਆਂ ਨੇ ਜਿਹੜੀਆਂ, ਇੱਕ ਤਾਂ ਤੁਸੀਂ ਸਾਨੂੰ ਆਵਾਜ਼ ਨਹੀਂ ਚੁੱਕਣ ਦਿੰਦੇ, ਬਾਰਡਰਾਂ ਤੇ ਬੈਠਿਆਂ ਨੂੰ ਉਠਾ ਦਿੱਤਾ ਅੱਧੀ ਰਾਤ ਨੂੰ, ਦੂਜਾ ਤੁਸੀਂ ਸਾਡਾ ਸਮਾਨ ਚੋਰੀ ਕੀਤਾ। ਇੱਕ ਪਾਸੇ ਇੱਧਰ ਘਨੌਰ ਹਲਕੇ ਦਾ ਬੜੀ ਬਦਨਾਮੀ ਹੋਈ ਸੀ ਕੁਝ ਲੋਕਾਂ ਦੀ, ਸਾਰਿਆਂ ਦੀ ਨਹੀਂ, ਘਨੌਰ ਹਲਕੇ ਵਾਲੇ ਸਾਰੇ ਬੇਈਮਾਨ ਨਹੀਂ ਹੈਗੇ, ਪਰ ਜਿਨ੍ਹਾਂ ਨੇ ਚੋਰੀ ਕੀਤੀ ਉਹਨਾਂ ਨੇ ਤਾਂ ਕਲੰਕ ਲਵਾਤਾ ਨਾ। ਇਸੇ ਕਰਕੇ ਬਦਨਾਮੀ ਆ ਜਿਹੜੀ, ਬਦਨਾਮੀ ਦਾ ਟਿੱਕਾ ਹੌਲੀ ਹੌਲੀ ਜਿਹੜਾ ਤੀਰ ਕਹਿੰਦੇ ਹੁੰਦੇ ਅੱਜ ਕੱਲ੍ਹ ਪੰਜਾਬੀ ਦੇ ਵਿੱਚ, ਉਹ ਘਨੌਰ ਹਲਕੇ ਤੋਂ ਹੁੰਦਾ ਹੁੰਦਾ ਨਾਭੇ ਪਹੁੰਚ ਗਿਆ। ਔਰ ਉਹ ਤੀਰ ਦਾ ਨਿਸ਼ਾਨਾ ਕਿਸ ਤੇ ਗਿਆ? ਪੰਕਜ ਪੱਪੂ ਦੇ ਉੱਤੇ, ਜਿਹੜਾ ਕਿ ਕਸੂਤਾ ਫਸਿਆ। FIR ਤਾਂ ਦਰਜ ਹੋਈ, ਪਰ ਕਿਸਾਨਾਂ ਦਾ ਰੋਸ ਸੀ ਕਿ ਉਸ ਨੂੰ ਰਾਹ ਦੇ ਦਿੱਤਾ ਗਿਆ। ਪੁਲਿਸ ਨੇ ਇੱਕ ਅੱਖੀਂ ਘੱਟਾ ਪਾ ਕੇ FIR ਤਾਂ ਸਾਡੇ ਕਹਿਣ ਤੇ ਦਬਾਅ ਤੇ ਆ ਕੇ ਦਰਜ ਕੀਤੀ, ਪਰ ਗ੍ਰਿਫਤਾਰੀ ਕਿਉਂ ਨਹੀਂ? ਔਰ ਇੱਥੇ ਪਟਿਆਲਾ ਪੁਲਿਸ ਨੂੰ ਜਵਾਬ ਦੇਣਾ ਚਾਹੀਦਾ। ਅੱਜ ਦੀ ਖਿੱਚੋਤਾਣ ਜਾਂ DSP Mandeep Kaur ਜਾਂ ਕਿਸਾਨਾਂ ਦੇ ਵਿਚਾਲੇ ਜੋ ਜੋ ਇਲਜ਼ਾਮਬਾਜ਼ੀ ਹੋ ਰਹੀ ਹੈ, ਇਹ ਹੁੰਦਾ ਹੀ ਨਾ, ਨੌਬਤ ਹੀ ਨਾ ਆਉਂਦੀ ਜੇਕਰ ਉਹਨਾਂ ਨੂੰ ਕਾਬੂ ਪਹਿਲਾਂ ਤੋਂ ਕਰ ਲਿਆ ਜਾਂਦਾ। ਇਸੇ ਕਰਕੇ ਪਟਿਆਲਾ ਪੁਲਿਸ ਦੀ ਇੱਥੇ ਜਵਾਬਦੇਹੀ ਬਣਦੀ ਹੈ ਕਿ ਟਰਾਲੀ ਚੋਰਾਂ ਨੂੰ ਫਿਰ ਤੁਸੀਂ ਕਾਬੂ ਕਿਉਂ ਨਹੀਂ ਕੀਤਾ? ਪਹਿਲਾਂ ਤਾਂ ਸ਼ੁਰੂ ਸ਼ੁਰੂ ਤੋਂ ਪੁਲਿਸ ਅਧਿਕਾਰੀ ਪਟਿਆਲੇ ਦੇ ਮੰਨਣ ਨੂੰ ਹੀ ਤਿਆਰ ਨਹੀਂ ਸੀ, ਕਹਿੰਦੇ ਕੋਈ ਸਮਾਨ ਨਹੀਂ ਚੋਰੀ ਹੋਇਆ। ਬਾਅਦ ਵਿੱਚ ਉਹੀ ਸਰਕਾਰ ਦੀਆਂ ਕਮੇਟੀਆਂ ਵਿਧਾਇਕਾਂ ਦੀਆਂ ਬਣੀਆਂ, ਉਹਨਾਂ ਨੇ ਆਪ ਦੱਸਿਆ ਕਿ ਹਾਂ, ਫਲਾਣੀ ਥਾਂ ਦੇ ਉੱਤੇ ਜਿਹੜੇ ਚੋਰ ਹੈ ਬਖਸ਼ੇ ਨਹੀਂ ਜਾਣਗੇ। ਇੱਥੋਂ ਤੱਕ ਵੀ ਗੱਲਾਂ ਪੁੱਜੀਆਂ।
ਜਿਹੜਾ ਰਫੜ ਪੁਲਿਸ ਤੇ ਕਿਸਾਨਾਂ ਦੇ ਵਿੱਚ ਪਿਆ ਹੈਗਾ, ਕਿ ਜਿਹੜਾ ਮਸਲਾ ਟਰਾਲੀ ਚੋਰਾਂ ਨੂੰ ਲੈ ਕੇ ਸੀਗਾ, ਕਿ ਉਹ ਹੁਣ ਧੁੰਦਲਾ ਹੋ ਜਾਏਗਾ? ਇਹ ਨਵਾਂ ਰਫੜ ਜਿਹੜਾ ਪੈ ਗਿਆ, ਜਿਹੜੇ ਕਾਰਵਾਈ ਦੀ ਗੱਲ ਵੀ ਕਹਿ ਦਿੱਤੀ DSP ਨੇ ਕਿ ਮੈਂ ਕਾਰਵਾਈ ਕਰਾਂਗੀ, ਕਿ ਹੁਣ ਇਸ ਕੇਸ ਦੇ ਵਿੱਚ ਉਲਝਾ ਲਿਆ ਜਾਏਗਾ ਕਿ ਕਿਸਾਨ ਹੁਣ ਉਸ ਮਸਲੇ ਨੂੰ ਠੰਡਾ ਹੀ ਰੱਖਣ?
ਹੁਣ ਜਦੋਂ ਕਿਸਾਨਾਂ ਤੇ ਆ ਜਿਹੜੇ ਧਰਨਾਕਾਰੀ ਸੀ, ਜੇਕਰ DSP ਦੇ ਬਿਆਨਾਂ ਤੇ ਪਰਚਾ ਦਰਜ ਹੋ ਜਾਂਦਾ ਉਹਨਾਂ ਤੇ, ਹਾਲਾਂਕਿ ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਅਸੀਂ ਹਿੱਕ ਡਾਹ ਕੇ ਲੜਾਂਗੇ, ਖੜਾਂਗੇ, ਪਰ ਦੂਜੇ ਪਾਸੇ ਜੇ ਕਿਸਾਨਾਂ ਤੇ ਵੀ ਪਰਚਾ ਪੈ ਗਿਆ, ਉਧਰੋਂ ਟਰਾਲੀ ਚੋਰ ਵਾਲਾ ਪਰਚਾ ਪਿਆ ਹੋਇਆ, ਇਸ ਦਾ ਮਤਲਬ ਤੇ ਇਹ ਹੈ ਕਿ ਕਿਸਾਨਾਂ ਨੇ ਜੇਕਰ ਆਪਣੇ ਪਰਚੇ ਰੱਦ ਕਰਾਉਣੇ ਆ ਤੇ ਸ਼ਰਤ ਹੋ ਸਕਦਾ ਵਿੱਚ ਇਹ ਵੀ ਆ ਜੇ ਸਿਆਸੀ ਤੌਰ ਦੇ ਉੱਤੇ ਕਿ ਉਧਰੋਂ ਵੀ ਰਫਾ ਦਫਾ ਕਰੋ ਤੇ ਇਧਰੋਂ ਵੀ ਤੁਹਾਡੇ ਕੇਸ ਰਫਾ ਦਫਾ ਕਰਦੇ ਆ। ਬਹੁਤ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ ਪ੍ਰਦਰਸ਼ਨਕਾਰੀਆਂ ਜਦੋਂ ਪ੍ਰਦਰਸ਼ਨ ਕਰਦੇ ਆ, ਪਰ ਕੁਝ ਕਿਸਾਨ ਆਗੂ ਹੁੰਦੇ ਆ ਜਿਹੜੇ ਆਪਣੀ ਇਮਾਨਦਾਰੀ ਨਾਲ ਜਿਹੜੇ ਲੜਦੇ ਨੇ, ਉਹਨਾਂ ਨੂੰ ਪਰਚਿਆਂ ਦੀ ਪਰਵਾਹ ਨਹੀਂ ਹੁੰਦੀ। ਉਹ ਕਈ ਸਟੇਜਾਂ ਤੋਂ ਭਾਸ਼ਣ ਦਿੰਦੇ ਹੁੰਦੇ, ਕਹਿੰਦੇ ਆ, ਚਾਹੇ ਉਹ ਸਿੰਘੂ ਬਾਰਡਰ ਦੇ ਉੱਤੇ, ਆਪਾਂ ਟਿਕਰੀ ਬਾਰਡਰ ਦੇ ਉੱਤੇ ਕਈ ਭਾਸ਼ਣ ਕਿਸਾਨ ਆਗੂਆਂ ਦੇ ਸਾਰੀ ਜਨਤਾ ਨੇ, ਦੁਨੀਆ ਨੇ ਸੁਣਿਆ। ਫਿਰ ਸ਼ੰਭੂ ਖਨੌਰੀ ਦੇ ਉੱਤੇ ਕੀ ਕੁਝ ਚੱਲਿਆ, ਉੱਥੇ ਵੀ ਉਹਨਾਂ ਨੇ ਕਿਹਾ ਕਿ ਅਸੀਂ ਪਰਚਿਆਂ ਤੋਂ ਨਹੀਂ ਡਰਦੇ, ਜੇਲ੍ਹਾਂ ਤੋਂ ਨਹੀਂ ਡਰਦੇ। ਇਸੇ ਕਰਕੇ ਜੇਕਰ ਹੁਣ ਵੀ ਪਰਚਾ ਪੈਂਦਾ, ਇਸ ਦੇ ਨਾਲ ਕਿਸਾਨ ਜਥੇਬੰਦੀਆਂ ਤਾਂ ਪਿੱਛੇ ਹਟਣ ਵਾਲੀਆਂ ਨਹੀਂ ਅੱਜ ਦੀ ਇਹ ਘਟਨਾਕ੍ਰਮ ਤੇ ਅਨੁਸਾਰ। ਪਰ ਦੂਜੇ ਪਾਸੇ ਪੁਲਿਸ ਦੇ ਵੱਲੋਂ ਜੇਕਰ DSP Mandeep Kaur ਬਿਆਨ ਦਰਜ ਆਪਣੇ ਕਰਵਾ ਕੇ FIR ਦਰਜ ਕਰਵਾਉਂਦੇ ਨੇ, ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜਿਹੜੇ ਪ੍ਰਦਰਸ਼ਨਕਾਰੀ ਆਗੂ ਨੇ ਉਹਨਾਂ ਉੱਤੇ ਨਵਾਂ ਪਰਚਾ ਇੱਕ ਦਰਜ ਹੋਣ ਦੀ ਸੰਭਾਵਨਾ ਪੂਰੀ ਪੂਰੀ ਬਣੀ ਹੋਈ ਹੈ। ਹਾਲੇ ਤੱਕ ਪੁਸ਼ਟੀ ਨਹੀਂ ਹੋਈ ਕਿ ਪਰਚਾ ਦਰਜ ਹੋਇਆ ਕਿ ਨਹੀਂ ਹੋਇਆ, ਪਰ DSP ਨੇ ਗੁੱਸੇ ਦੇ ਵਿੱਚ ਆ ਕੇ ਜ਼ਰੂਰ ਕਹਿ ਦਿੱਤਾ ਕਿ ਪਰਚਾ ਤਾਂ ਕਾਨੂੰਨੀ ਕਾਰਵਾਈ ਤਾਂ ਕਰਵਾਵਾਂਗੇ।
ਜਿਹੜਾ ਇੱਕ ਦੂਜੇ ਨਾਲ ਬਦਸਲੂਕੀ ਹੋਈ ਹੈ, ਹੋ ਸਕਦਾ ਦੋਵੇਂ ਪਾਸੇ ਹੀ ਹੋਇਆ ਹੋਵੇ। ਜਦੋਂ ਇੱਦਾਂ ਦਾ ਮਾਹੌਲ ਹੋ ਜਾਂਦਾ ਹੈਗਾ, ਉਦੋਂ ਕੁਝ ਵੀ ਸੰਭਾਵਿਤ ਹੈ। ਭੀੜ ਹੈ, ਭੀੜ ਦੇ ਵਿੱਚ ਕੁਝ ਵੀ ਹੋ ਜਾਂਦਾ ਹੈਗਾ, ਧੱਕੇ ਮੁੱਕੇ ਜਿਹਨੂੰ ਕਿਸੇ ਨੂੰ ਵੀ ਵੱਜ ਸਕਦੇ ਹੈਗੇ ਨੇ। ਪਰ ਸੋਸ਼ਲ ਮੀਡੀਆ ਤੇ ਜਿਹੜੀ ਲੋਕ ਗੱਲਾਂ ਕਰ ਰਹੇ ਨੇ, ਉਹ ਇਹ ਕਹਿ ਰਹੇ ਨੇ ਵੀ ਪੁਲਿਸ ਦੀ ਗਲਤੀ ਹੈਗੀ, ਜਦੋਂ ਪੁਲਿਸ ਲੋਕਾਂ ਦੀ ਪੱਗਾਂ ਲਾਹੁੰਦੀ ਹੈ, ਹੁਣ ਆਪਣੀ ਬੜੀ ਤਕਲੀਫ ਕਿਉਂ ਹੋ ਰਹੀ ਹੈ ਪੁਲਿਸ ਨੂੰ?
ਬਿਲਕੁਲ, ਇਹ ਲੋਕਾਂ ਦਾ ਸਵਾਲ ਇਸ ਕਰਕੇ ਜਾਇਜ਼ ਹੈ ਨਾ, ਪਿਛਲੇ ਦਿਨਾਂ 'ਚ ਆਪਾਂ ਦੇਖਿਆ ਕਿ 6 ਮਹੀਨੇ ਸਾਲ ਹੋ ਗਿਆ ਪੁਲਿਸ ਦੀਆਂ ਵਧੀਕੀਆਂ, ਧੱਕੇਸ਼ਾਹੀਆਂ, ਉਦੋਂ ਬਾਅਦ ਉਹਨਾਂ ਉੱਤੇ ਸ਼ੈਲਟਰ ਕਿਵੇਂ ਕੀਤਾ ਜਾਂਦਾ ਥੱਲੜੇ ਅਧਿਕਾਰੀਆਂ ਨੂੰ ਬਚਾਉਣ ਵਾਸਤੇ। ਕਿੰਨੇ ਹੀ 2-3 ਕੇਸ ਹੋ ਗਏ ਹਾਈਲਾਈਟਡ, ਖਾਸ ਕਰਕੇ ਪਟਿਆਲੇ ਦੇ ਵਿੱਚ। ਪਟਿਆਲੇ ਵਿੱਚ ਹੀ ਉਹ ਮੰਡੌਰ ਕੇਸ ਹੋਇਆ ਜਸਪ੍ਰੀਤ ਵਾਲਾ, ਉਦੋਂ ਪੁਲਿਸ ਦੀ ਜਿਹੜੀ ਬਦਨਾਮੀ ਹੁੰਦੀ ਹੈ ਕਿ ਪੁਲਿਸ ਨੇ ਕੀ ਦਾ ਕੀ ਬਣਾ ਕੇ ਰੱਖ ਦਿੱਤਾ ਉਸ ਕੇਸ ਦੇ ਵਿੱਚ।
ਫਟਕਾਰਾਂ ਤੱਕ ਖਾਣੀਆਂ ਪਈਆਂ। ਉਸ ਕੇਸ ਦੇ ਵਿੱਚ ਵੀ ਹਾਲੇ ਪਤਾ ਨਹੀਂ ਕੀ ਬਣਨਾ, ਹਾਈ ਕੋਰਟ ਦੇ ਵਿੱਚ ਹੈ। ਕਰਨਲ ਬਾਠ ਕੇਸ ਕਿੰਨਾ ਜ਼ਿਆਦਾ, ਉਹ ਵੀ ਪਟਿਆਲੇ ਦਾ ਸੀ, ਉਸ ਦੇ ਵਿੱਚ ਪੁਲਿਸ ਨੂੰ ਕਿੰਨੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਕੱਲਾ ਪਟਿਆਲਾ ਜ਼ਿਲ੍ਹਾ ਨਹੀਂ, ਪੰਜਾਬ ਭਰ ਦੇ ਵਿੱਚ ਹੋਰ ਕਈ ਥਾਵਾਂ ਤੇ। ਆ ਪਟਿਆਲੇ ਦੀ ਜੇਲ੍ਹ ਦੀ ਜਿਹੜੀ ਘਟਨਾ ਹੋਈ ਹੈ, ਇਸ ਦੇ ਵਿੱਚ ਵੀ ਸੰਦੀਪ ਸਨੀ ਤੇ ਪਟਿਆਲੇ ਪੁਲਿਸ ਦੇ ਜਿਹੜੇ ਅਧਿਕਾਰੀ ਸੀ, ਜਿਹੜੇ ਜੇਲ੍ਹ ਦੇ ਅੰਦਰ ਪਹਿਲਾਂ ਦੇ ਅਧਿਕਾਰੀ ਸੀ, ਜਿਹੜੇ ਕਿ ਉਸ ਵੇਲੇ ਤਸ਼ੱਦਦ ਕਰਦੇ ਸੀ, ਉਹਨਾਂ ਦਾ ਕਿਹੋ ਜਿਹਾ ਅੰਤ ਹੋਇਆ, ਇਹ ਗੱਲਾਂ ਚਰਚਾ ਦਾ ਵਿਸ਼ਾ ਰਹੀਆਂ। ਪੁਲਿਸ ਦੇ ਖਿਲਾਫ ਇੱਕ ਨੈਰੇਟਿਵ ਬਣਿਆ ਹੋਇਆ, ਉਹ ਕਿਸੇ ਹੋਰ ਨੇ ਨਹੀਂ ਬਣਾਇਆ, ਕੁਝ ਬੇਈਮਾਨ ਤੇ ਕਰਪਟ ਅਧਿਕਾਰੀਆਂ ਨੇ ਬਣਾਇਆ, ਜਿਹੜੇ ਕਿ ਜ਼ਾਲਮ ਅਫਸਰ ਆਪਾਂ ਕਹਿ ਸਕਦੇ ਹਾਂ, ਜਿਹੜੇ ਕਿ ਸੁਣਦੇ ਨਹੀਂ ਕਿਸੇ ਦੀ, ਉਹਨਾਂ ਨੇ ਬਣਾਇਆ। ਇਸੇ ਕਰਕੇ ਚਾਹੇ ਅੱਜ ਗਲਤੀ ਵਿੱਚੋਂ ਕਿਸੇ ਇੱਕ ਧਰਨਾਕਾਰੀ ਦੀ ਹੋ ਵੀ ਸਕਦੀ ਹੈ ਕਿ DSP ਦੇ ਨਾਲ ਬਦਸਲੂਕੀ ਹੋ ਗਈ ਹੋਵੇ, ਪਰ ਜਿਹੜਾ ਲੋਕਾਂ ਦਾ ਰੋਹ ਹੈ ਉਹ ਕਿਸਾਨਾਂ ਦੇ ਹੱਕ ਵਿੱਚ ਬਹੁਤਾਤ ਗਿਣਤੀ ਦੇ ਵਿੱਚ ਹੈ, ਪੁਲਿਸ ਦੇ ਹੱਕ ਵਿੱਚ ਨਹੀਂ ਹੈ। ਪਰ ਇੱਥੇ ਆਪਾਂ ਇਸ ਕਰਕੇ ਅੱਖੋਂ ਉਹਲੇ ਨਹੀਂ ਕਰ ਸਕਦੇ ਕਿ ਵੱਡੀ ਗਿਣਤੀ 'ਚ ਲੋਕ ਬੋਲ ਰਹੇ ਆ ਕਿਸਾਨਾਂ ਦੇ ਹੱਕ ਵਿੱਚ ਤੇ ਆਪਾਂ ਵੀ ਕਹਿ ਦਈਏ ਕਿ ਨਹੀਂ ਨਹੀਂ ਕਿਸਾਨ ਹੀ ਠੀਕ ਹੈ। ਹੋ ਸਕਦਾ ਉੱਥੇ ਕੋਈ ਨਾ ਕੋਈ ਹੋਈ ਹੋਵੇ ਗੜਬੜ, ਪਰ ਉਹ ਸਾਰੀ ਗੱਲ ਹੁਣ ਠੀਕ ਕਿਵੇਂ ਹੋਣੀ ਹੈ? ਜਾਂ ਤਾਂ ਕਿਸਾਨ ਜਥੇਬੰਦੀਆਂ ਦੇ ਆਗੂ ਤੇ ਪੁਲਿਸ ਅਧਿਕਾਰੀ ਇੱਕ ਟੇਬਲ ਟਾਕ ਕਰਨ, ਉਸ ਦੇ ਵਿੱਚ ਪਤਾ ਲੱਗੇ, ਔਰ DSP ਦੇ ਨਾਲ ਜੇਕਰ ਵਾਕਈ ਬਦਸਲੂਕੀ ਹੋਈ ਹੈ ਤੇ ਉਹ ਦੱਸਣਗੇ ਆਪਦਾ ਪੱਖ ਜਦੋਂ, ਤੇ ਪਤਾ ਲੱਗ ਜਾਣਾ ਕਿ ਵਾਕਈ ਹੋਈ ਹੈ ਕਿ ਨਹੀਂ ਹੋਈ। ਪਰ ਕਿਸਾਨਾਂ ਨਾਲ ਜੋ ਕੁਝ ਹੋਇਆ ਉਹ ਸਭ ਦੇ ਸਾਹਮਣੇ ਤਸਵੀਰਾਂ ਦੇ ਜ਼ਰੀਏ ਆਇਆ, ਕਿਉਂਕਿ ਪੱਗਾਂ ਲੱਥੀਆਂ ਵੀ ਆਪਾਂ ਦੇਖੀਆਂ ਨੇ, ਔਰ ਜਿਹੜੀਆਂ ਬੀਬੀਆਂ ਕੁਰਲਾ ਰਹੀਆਂ ਸੀ ਉੱਥੇ ਮੌਕੇ ਤੇ ਧੱਕਾ ਮੁੱਕੀ ਹੋ ਰਹੀ ਹੈ, ਉਹਦੇ ਵਿੱਚ ਦੋਵਾਂ ਪਾਸੇ ਹੋ ਰਿਹਾ। ਪੁਲਿਸ ਅਧਿਕਾਰੀਆਂ ਨੂੰ ਵੀ ਧੱਕੇ ਵੱਜ ਰਹੇ ਨੇ, ਕਿਸਾਨਾਂ ਨੂੰ ਵੀ ਧੱਕੇ ਵੱਜ ਰਹੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਪਰ ਜਿਹੜੀ ਇੱਕ ਪਾਰਟੀਕੂਲਰ DSP ਅਧਿਕਾਰੀ ਦੀ ਗੱਲ ਹੈ, ਉਸ ਦੇ ਬਾਰੇ ਨਿਤਾਰਾ ਤਾਂ ਹੋ ਸਕਦਾ ਹੈ ਕਿ ਸੱਚਾ ਕੌਣ ਹੈ, ਝੂਠਾ ਕੌਣ ਹੈ, ਜੇਕਰ ਟੇਬਲ ਟਾਕ ਦੇ ਉੱਤੇ ਬੈਠਣਗੇ। ਪਰ ਰਹੀ ਗੱਲ ਫੇਰ ਮੁੜ ਮੁੜ ਕੇ ਉਹੀ ਗੱਲ ਆਉਂਦੀ ਹੈ ਕਿ ਜੇਕਰ ਟਰਾਲੀ ਚੋਰਾਂ ਨੂੰ ਪਹਿਲਾਂ ਹੀ ਕਾਬੂ ਕਰ ਲਿਆ ਜਾਂਦਾ, ਕਿਸਾਨਾਂ ਨੂੰ ਇਹ ਜ਼ੋਰ ਹੀ ਨਾ ਲਾਉਣਾ ਪੈਂਦਾ, ਤਾਂ ਫਿਰ ਨਾ DSP ਨਾਲ ਰੌਲਾ ਪੈਣਾ ਸੀ, ਨਾ ਕਿਸੇ ਹੋਰ ਨਾਲ ਪੈਣਾ ਸੀ। ਫਿਰ ਤਾਂ ਮਸਲਾ ਹੀ ਇਕੱਲਾ ਕਿਸਾਨਾਂ ਤੇ ਟਰਾਲੀ ਚੋਰਾਂ ਦਾ ਸੀ, ਤੇ ਉਹ ਕਿਸ ਨੇ ਹੱਲ ਕਰਨਾ ਸੀ? ਪਟਿਆਲਾ ਪੁਲਿਸ ਨੇ।
ਕੇਂਦਰ ਸਰਕਾਰ ਦਾ ਨਇਆ ਫਰਮਾਨ ਆਇਆ ਹੈ, 2.5 ਕਿੱਲੇ ਤੋਂ ਵੱਧ ਜਿਹਦੀ ਜ਼ਮੀਨ ਹੈ ਉਹਨੂੰ ਅਨਾਜ ਨਹੀਂ ਮਿਲੇਗਾ। ਪੰਜਾਬ ਸਰਕਾਰ ਤੇ ਮੁੱਖ ਮੰਤਰੀ bhagwant mann ਦਾ ਸਟੈਂਡ ਕੀ ਹੈਗਾ?
ਕੇਂਦਰ ਸਰਕਾਰ ਨੇ ਜੋ ਦੱਸੀ ਹੈ ਸਕੀਮ, ਉਸ ਦੇ ਬਾਰੇ ਜਿਹੜੀ ਹਰੀ ਝੰਡੀ ਦਿੱਤੀ ਹੈ ਪੰਜਾਬ ਸਰਕਾਰ ਨੇ। ਪੰਜਾਬੀ ਟ੍ਰਿਬਿਊਨ ਦੇ ਪਹਿਲੇ ਪੰਨੇ ਤੇ ਜਿਹੜੀ ਅਖਬਾਰ ਦੇ ਵਿੱਚ ਖਬਰ ਛਪੀ ਹੈ, ਉਹ ਸਾਫ਼-ਸਾਫ਼ ਦੱਸ ਰਹੀ ਹੈ ਕਿ ਜਿਹੜਾ ਕੇਂਦਰ ਦਾ ਫਾਰਮੂਲਾ ਹੈ ਉਹ ਪੰਜਾਬ ਸਰਕਾਰ ਨੇ ਪ੍ਰਵਾਨ ਕਰ ਲਿਆ, ਉਸ ਨੂੰ ਹਰੀ ਝੰਡੀ ਦੇ ਦਿੱਤੀ ਹੈ। ਯਾਨੀ ਕਿ ਮੋਟੀ-ਮੋਟੀ ਹਿਸਾਬ ਲਾਈਏ ਤਾਂ 8.5 ਲੱਖ ਕਿਸਾਨਾਂ ਦੀ ਗਿਣਤੀ ਬਣਦੀ ਹੈ ਜਿਹੜੇ ਕਿ ਲਾਭਪਾਤਰੀ ਸੀ ਰਾਸ਼ਨ ਕਾਰਡਾਂ ਦੇ, ਜਿਨ੍ਹਾਂ ਨੂੰ ਅਨਾਜ ਮਿਲਦਾ ਸੀ ਕੇਂਦਰ ਦੀ ਸਕੀਮ ਦੇ ਅਧੀਨ। ਹੁਣ ਉਸ ਦੇ ਵਿੱਚ ਕਟੌਤੀ ਕਰ ਦਿੱਤੀ ਜਾਣੀ ਹੈ, ਇਹ ਸਕੀਮ ਜਲਦੀ ਲਾਗੂ ਹੋ ਜਾਣੀ ਹੈ, ਕਿਉਂਕਿ ਪਹਿਲਾਂ ਪੜਤਾਲ ਹੋਣੀ ਹੈ ਕਿ ਕਿਹੜੇ 2.5 ਏਕੜ ਤੋਂ ਘੱਟ ਕਿਸਾਨ ਨੇ ਮਾਲਕੀ ਵਾਲੇ, ਕਿਹੜੇ 2.5 ਤੋਂ ਵੱਧ ਵਾਲੇ ਨੇ। ਹੁਣ ਮੰਨ ਲਓ 2.5 ਵਾਲਾ ਨਹੀਂ, ਕੋਈ 3 ਵਾਲਾ ਕਿੱਲਿਆਂ ਵਾਲਾ ਜਾਂ 3.5 ਏਕੜ ਵਾਲਾ, ਕਿ ਉਹ ਸ਼ਾਹੂਕਾਰ ਜਾਂ ਵੱਡਾ ਕਿਸਾਨ ਤਾਂ ਬਣ ਹੀ ਗਿਆ, ਉਹ ਵੀ ਗਰੀਬ ਕਿਸਾਨ ਹੀ ਹੈ। 5 ਏਕੜ ਵਾਲਾ ਵੀ ਅੱਜ ਕੱਲ੍ਹ ਕਿਉਂਕਿ ਪਰਿਵਾਰ ਦੇ ਵਿੱਚ ਜੀ ਵੱਧ ਗਿਆ, ਜ਼ਮੀਨ ਦਾ ਟੁਕੜਾ ਉਨਾ ਹੀ ਹੈ। ਪਰ ਜਿਹੜੀ ਇਹ ਕਟੌਤੀ ਲਾਈ ਗਈ ਹੈ, ਇਹ ਵੱਡਾ ਝਟਕਾ ਕਿਸਾਨਾਂ ਦੇ ਲਈ, ਕਿਉਂਕਿ ਅਨਾਜ ਦੇ ਨਾਲ ਬੜਾ ਸਹਿਯੋਗ ਮਿਲ ਜਾਂਦਾ ਕਿਸਾਨਾਂ ਨੂੰ ਜਿਨ੍ਹਾਂ ਕੋਲ ਛੋਟੀ ਖੇਤੀ ਹੈ। ਬਹੁਤ ਸਾਰੇ ਕਿਸਾਨ ਹੈ ਜਿਹੜੇ ਆਪਣੀ ਛੋਟੀ ਖੇਤੀ ਦੇ ਨਾਲ ਠੇਕੇ ਤੇ ਲੈ ਕੇ ਜਾਂ ਹੋਰ ਕਿਸੇ ਤਰੀਕੇ ਦੇ ਨਾਲ ਗੁਜ਼ਾਰਾ ਕਰਦੇ ਨੇ। ਹੁਣ ਹੜ੍ਹਾਂ ਦੀ ਜਿਵੇਂ ਮਾਰ ਪਈ ਹੈ, ਕਿਸਾਨ ਤਾਂ ਬੁਰੀ ਤਰ੍ਹਾਂ ਪਹਿਲਾਂ ਹੀ ਬਾਰਡਰ ਇਲਾਕੇ ਦੇ ਗੁਰਦਾਸਪੁਰ ਤੋਂ ਲੈ ਕੇ ਅੰਮ੍ਰਿਤਸਰ, ਫਿਰ ਤਰਨਤਾਰਨ ਦਾ ਕੁਝ ਹਿੱਸਾ, ਫਿਰੋਜ਼ਪੁਰ, ਫਾਜ਼ਿਲਕਾ, ਇਹ ਜਿੰਨੇ ਆ, ਪਠਾਨਕੋਟ ਦਾ ਵੀ ਕੁਝ ਹਿੱਸਾ, 4-5 ਜ਼ਿਲ੍ਹਿਆਂ ਦੇ ਕਿਸਾਨ ਤਾਂ ਪਹਿਲਾਂ ਹੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਏ। ਫਿਰ ਸੁਲਤਾਨਪੁਰ ਲੋਧੀ, ਕਪੂਰਥਲਾ ਜ਼ਿਲ੍ਹੇ ਦੀ ਗੱਲ ਕਰੀਏ, ਇੱਥੇ ਵੀ ਵੱਡਾ ਨੁਕਸਾਨ ਹੁੰਦਾ ਹੈ। ਘੱਗਰ ਵਾਲੇ ਪਾਸੇ ਪਟਿਆਲੇ ਦਾ ਕੁਝ ਇਲਾਕਾ ਹੈ, ਕਈ ਥਾਵਾਂ ਤੇ ਅੱਧਾ ਪੰਜਾਬ ਕਹਿ ਸਕਦੇ ਹਾਂ ਆਪਾਂ ਪਹਿਲਾਂ ਹੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ, ਤੇ ਉਸੇ ਦੇ ਦੌਰਾਨ ਜੇਕਰ ਇਹ ਕਟੌਤੀ ਲਾਈ ਗਈ ਹੈ ਤੇ ਵੱਡਾ ਝਟਕਾ ਕਿਸਾਨਾਂ ਲਈ। ਇਸ ਦੇ ਬਾਰੇ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਮੁੜ ਵਿਚਾਰਨਾ ਚਾਹੀਦਾ ਸੀ ਕਿ ਕਟੌਤੀ ਲਾਈ ਜਾਵੇ ਕਿ ਨਹੀਂ ਲਾਈ ਜਾਵੇ। ਜੇ ਤੁਸੀਂ ਪੈਮਾਨਾ ਬਣਾਉਣਾ ਵੀ ਹੈ ਤੇ ਉਹ ਵੱਡੇ ਕਿਸਾਨ ਜਿਨ੍ਹਾਂ ਦੀ ਬਹੁਤ ਜ਼ਿਆਦਾ ਆਮਦਨ ਹੁੰਦੀ ਹੈ, ਜ਼ਿਆਦਾ ਏਕੜ ਵਾਲੇ, ਕੋਈ 20 ਏਕੜ, 25 ਏਕੜ ਜਾਂ 15 ਏਕੜ, ਕੁਝ ਇਸ ਤਰੀਕੇ ਦੇ ਨਾਲ ਇੱਕ ਸਲੈਬ ਬਣਨੀ ਚਾਹੀਦੀ ਸੀ, ਨਾ ਕਿ ਸਿਰਫ 2.5 ਏਕੜ ਰੱਖ ਲਿਆ ਜਾਵੇ। ਹੁਣ ਵਿੱਚ 2 ਤੋਂ 2.5 ਲੱਖ ਕਿਸਾਨ ਰਹਿ ਜਾਣਗੇ ਲਾਭਪਾਤਰੀ ਸਿਰਫ। ਤਕਰੀਬਨ ਤਕਰੀਬਨ 5.25 ਲੱਖ ਤੋਂ ਲੈ ਕੇ 5.5 ਲੱਖ ਤੱਕ ਦੇ ਲਾਭਪਾਤਰੀ ਆ ਜਿਹੜੇ ਉਹ ਬਾਹਰ ਕਰ ਦਿੱਤੇ ਗਏ। ਇੱਕ ਬਹੁਤ ਵੱਡਾ ਝਟਕਾ ਹੈ। ਇਸ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ, ਜੇਕਰ ਕੇਂਦਰ ਸਰਕਾਰ ਨੇ ਇਹ ਫਰਮਾਨ ਜਾਰੀ ਕਰ ਹੀ ਦਿੱਤਾ ਸੀ, ਪੈਮਾਨਾ ਬਣਾ ਹੀ ਦਿੱਤਾ ਸੀ, ਤਾਂ ਸਟੇਟ ਗਵਰਨਮੈਂਟ ਨੂੰ, ਪੰਜਾਬ ਸਰਕਾਰ ਨੂੰ, aam aadmi party ਦੀ ਸਰਕਾਰ ਨੂੰ ਇੱਕ ਚਿੱਠੀ ਲਿਖਣੀ ਚਾਹੀਦੀ ਸੀ ਕੇਂਦਰ ਸਰਕਾਰ ਨੂੰ ਕਿ ਇਸ ਤੇ ਮੁੜ ਵਿਚਾਰ ਕੀਤਾ ਜਾਵੇ। ਬੜੀ ਮਾਰ ਪਈ ਹੈ ਪਹਿਲਾਂ ਹੀ ਪੰਜਾਬ ਦੇ ਕਿਸਾਨਾਂ ਨੂੰ ਤੇ ਇਹਨਾਂ ਨੂੰ ਅਸੀਂ ਬਾਹਰ ਕਰ ਦਿੱਤਾ ਸਕੀਮ ਦੇ ਵਿੱਚੋਂ, ਤੇ ਵੱਡਾ ਝਟਕਾ ਲੱਗਣਾ ਕਿਸਾਨਾਂ ਨੂੰ, ਕਿਉਂਕਿ ਇਸ ਦੇ ਨਾਲ ਇੱਕ ਸਹਿਯੋਗ ਮਿਲਦਾ ਰਾਸ਼ਨ ਕਾਰਡ ਦੇ ਜ਼ਰੀਏ ਜਿਹੜਾ ਅਨਾਜ ਮਿਲਦਾ ਹੈ ਉਹਨਾਂ ਕਿਸਾਨਾਂ ਨੂੰ। ਇਸ ਕਰਕੇ ਇਸ ਤੇ ਵਿਚਾਰਨ ਦੀ ਲੋੜ ਸੀ, ਬਲਕਿ ਵਿਚਾਰਨ ਦੀ ਬਜਾਏ ਪੰਜਾਬ ਸਰਕਾਰ ਨੇ ਵੀ ਹਰੀ ਝੰਡੀ ਦੇ ਦਿੱਤੀ ਹੈ, ਜਿਸ ਦੇ ਕਰਕੇ ਉਹਨਾਂ ਕਿਸਾਨਾਂ ਦੇ ਲਈ ਇੱਕ ਬਹੁਤ ਵੱਡਾ ਝਟਕਾ। ਪਰ ਕੇਂਦਰ ਦੀ ਜਿਹੜੀ ਇਹ ਸਕੀਮ ਹੈ, ਇਸ ਨੂੰ ਲੈ ਕੇ ਕੇਂਦਰ ਸਰਕਾਰ ਦਾ ਪਹਿਲਾਂ ਫਰਜ਼ ਬਣਦਾ ਹੈ, ਉਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਸੀ ਕਿ ਲਿਖਤੀ ਰੂਪ ਦੇ ਵਿੱਚ ਕਹਿੰਦੇ ਕਿ ਅਸੀਂ ਮੀਟਿੰਗ ਕਰਨੀ। ਹਾਲਾਂਕਿ ਪੰਜਾਬ ਸਰਕਾਰ ਦੇ ਵਿੱਚ ਮੁੱਖ ਮੰਤਰੀ ਵੱਲੋਂ ਤਿੰਨ ਵੱਡੇ ਅਧਿਕਾਰੀਆਂ ਦੀ, ਸੈਕਟਰੀ ਲੈਵਲ ਦੇ ਜਿਹੜੇ ਅਧਿਕਾਰੀ ਨੇ ਵੱਖ-ਵੱਖ ਵਿਭਾਗਾਂ ਦੇ, ਉਹਨਾਂ ਦੀ ਡਿਊਟੀ ਲਗਾ ਦਿੱਤੀ ਹੈ ਕਿ ਛਾਂਟੀ ਕੀਤੀ ਜਾਵੇ ਕਿਹੜੇ ਕਿਸਾਨਾਂ ਦੇ ਕੋਲ ਕਿੰਨੀ ਜ਼ਮੀਨ ਹੈ। ਹਾਲਾਂਕਿ ਛਾਂਟੀ ਹੋਣ ਨੂੰ ਵੀ ਕਾਫੀ ਮਹੀਨੇ ਦਾ ਸਮਾਂ ਲੱਗ ਸਕਦਾ, ਕਿਉਂਕਿ ਜਦੋਂ ਕਿਸੇ ਚੀਜ਼ ਦੀ ਸਕੀਮ ਦੀ ਜਾਂ ਸਹੂਲਤ ਦੀ ਕਟੌਤੀ ਕੀਤੀ ਜਾਂਦੀ ਹੈ ਤੇ ਉਹਨੂੰ ਜ਼ਿਆਦਾ ਸਮਾਂ ਨਹੀਂ ਲੱਗਦਾ, ਉਹ ਕੁਝ ਮਹੀਨਿਆਂ ਦੇ ਵਿੱਚ ਹੀ ਹੋ ਜਾਂਦਾ। ਜਦੋਂ ਸਹੂਲਤ ਦੇਣੀ ਹੁੰਦੀ ਹੈ ਉਦੋਂ ਸਾਲ ਲੱਗ ਸਕਦੇ ਆ, ਚਾਹੇ ਉਹ ਕਿਸਾਨ ਹੋਣ, ਮਜ਼ਦੂਰ ਹੋਣ ਜਾਂ ਦੁਕਾਨਦਾਰ, ਛੋਟੇ ਵਪਾਰੀ ਹੋਣ। ਜਦੋਂ ਕੋਈ ਸਕੀਮ ਲਾਗੂ ਕਰਨੀ ਹੁੰਦੀ ਹੈ, ਸਹੂਲਤ ਲਾਗੂ ਕਰਨੀ ਹੁੰਦੀ ਹੈ, ਉਦੋਂ ਸਾਲਾਂ ਦੇ ਸਾਲ ਸਰਕਾਰਾਂ ਖਾ ਜਾਂਦੀਆਂ, ਪਰ ਜਦੋਂ ਕਟੌਤੀ ਕਰਨੀ ਹੁੰਦੀ ਹੈ ਕਿਸੇ ਸਕੀਮ ਜਾਂ ਸਹੂਲਤ ਵਿੱਚ, ਉਹ ਫਿਰ ਕੁਝ ਮਹੀਨਿਆਂ ਦੇ ਵਿੱਚ ਹੀ ਅਫਸਰ ਵੀ ਬੜੀ ਫੁਰਤੀ ਦਿਖਾਉਂਦੇ ਆ, ਪਤਾ ਨਹੀਂ ਕਿਹੜੀ ਐਨਰਜੀ ਡਰਿੰਕ ਪੀ ਕੇ ਆਉਂਦੇ ਆ। ਤੇ ਇਸੇ ਕਰਕੇ ਇਸ ਤੇ ਮੁੜ ਵਿਚਾਰਨ ਦੀ ਲੋੜ ਸੀ, ਬਜਾਏ ਕਿ ਕਿਸਾਨਾਂ ਦੇ ਨਾਮ ਇਸ ਤੋਂ ਕੱਢੇ ਜਾਣ, ਕੱਟੇ ਜਾਣ।
ਪਰ ਮੁੱਖ ਮੰਤਰੀ bhagwant mann ਕਿਸ ਆਧਾਰ ਤੇ ਇਹ ਕਹਿ ਦਿੰਦੇ ਨੇ ਕਿ ਇੱਕ ਵੀ ਰਾਸ਼ਨ ਕਾਰਡ ਨਹੀਂ ਕੱਟਿਆ ਜਾਵੇਗਾ?
ਇਸ ਤੋਂ ਪਹਿਲਾਂ ਵੀ ਰੌਲਾ ਪਿਆ ਸੀ ਜਦੋਂ 2024 ਦੇ ਇਲੈਕਸ਼ਨ ਸੀ ਤੇ ਉਦੋਂ ਵਿਰੋਧੀਆਂ ਨੇ ਘੇਰ ਲਿਆ ਸੀ, ਕਿਉਂਕਿ ਰਾਸ਼ਨ ਕਾਰਡ ਨੇ ਜਿਹੜੇ ਉਹ ਥੋਕ 'ਚ ਕੱਟੇ ਜਾ ਰਹੇ ਸੀ ਜਦੋਂ ਪੰਚਾਇਤੀ ਚੋਣਾਂ ਸੀ। ਉਸ ਦਾ ਇੱਕ ਸਿਆਸੀ ਕਾਰਨ ਇਹ ਕਹਿ ਰਹੇ ਸੀ ਵਿਰੋਧੀ ਧਿਰਾਂ ਜਿਹੜੀਆਂ ਨੇ ਕਿ aam aadmi party ਦੀ ਸਰਕਾਰ ਇਸ ਕਰਕੇ ਰਾਸ਼ਨ ਕਾਰਡ ਬਲਕ ਦੇ ਵਿੱਚ ਕੱਟਣ ਜਾ ਰਹੀ ਹੈ ਤਾਂ ਕਿ ਮੁੜ ਤੋਂ ਜਦੋਂ ਨਵਿਆਉਣ ਯੋਗ ਹੋਣਗੇ ਤਾਂ ਐਂ ਲੱਗੇ ਕਿ ਇਹਨਾਂ ਨੇ ਸਰਕਾਰ ਨੇ ਕਾਰਡ ਜਿਹੜੇ ਆ ਬਣਾ ਕੇ ਦਿੱਤੇ। ਵਿਰੋਧੀਆਂ ਧਿਰਾਂ ਨੇ ਜਿਹੜਾ ਇਲਜ਼ਾਮ ਲਾਇਆ ਸੀ ਸੱਤਾ ਧਿਰ ਦੇ ਉੱਤੇ।
ਜੇਕਰ ਇਸ ਇਲਜ਼ਾਮ ਨੂੰ ਆਪਾਂ ਸੱਚਾ ਨਾ ਵੀ ਮੰਨੀਏ, ਪਰ ਜਿਹੜਾ ਕੱਟੇ ਜਾਣ ਦੀ ਪ੍ਰਕਿਰਿਆ ਸ਼ੁਰੂ ਕਰਨ ਦੀ ਸਕੀਮ ਬਣਾਈ ਸੀ ਸਰਕਾਰ ਨੇ, ਹਾਲਾਂਕਿ ਬਾਅਦ ਵਿੱਚ ਕਹਿ ਵੀ ਦਿੱਤਾ ਸੀ ਕਿ ਇਸ ਤਰ੍ਹਾਂ ਦੀ ਕੋਈ ਸਕੀਮ ਨਹੀਂ ਹੈ, ਅਸੀਂ ਕਿਸੇ ਤਰ੍ਹਾਂ ਦੇ ਕਾਰਡ ਜਿਹੜੇ ਨਹੀਂ ਕੱਟੇ ਜਾਣਗੇ, ਇਹ ਵੀ ਗੱਲ ਕਹੀ ਸੀ ਬਾਅਦ ਵਿੱਚ। ਇਹ ਹੁਣ ਅਫਸਰ ਸਲਾਹ ਦਿੰਦੇ ਨੇ ਜਾਂ ਸਰਕਾਰ ਨੇ, ਕੈਬਨਿਟ ਨੇ ਆਪਸ ਦੇ ਵਿੱਚ ਵਿਚਾਰਿਆ, ਇਹ ਤਾਂ ਹੁਣ ਸਰਕਾਰ ਹੀ ਦੱਸ ਸਕਦੀ ਹੈ। ਪਰ ਇਹ ਸਮਝ ਤੋਂ ਬਾਹਰ ਹੈ ਕਿ ਜੇਕਰ ਛੋਟੇ ਕਿਸਾਨਾਂ ਨੂੰ ਕੋਈ ਸਹੂਲਤ ਮਿਲ ਰਹੀ ਹੈ, ਉਹ ਕੱਟਣ ਦੀ ਬਜਾਏ ਕੋਈ ਹੋਰ ਉਹਨਾਂ ਨੂੰ ਸੌਖੇ ਕਰਨ ਦੇ ਵਾਸਤੇ ਸਹੂਲਤ ਲਿਆਉਣੀ ਚਾਹੀਦੀ ਹੈ, ਬਜਾਏ ਕਿ ਉਹਨਾਂ ਨੂੰ ਅਨਾਜ ਵਾਲੇ ਪਾਸਿਓਂ ਵੀ ਜਿਹੜਾ ਹੈ ਸੱਖਣੇ ਕਰਨ ਦੀ ਜ਼ਰੂਰਤ ਹੈ। ਕਿਉਂਕਿ 2.5 ਏਕੜ ਵਾਲੇ ਨੂੰ ਤਾਂ ਤੁਸੀਂ ਅੰਡਰ ਰੱਖ ਲਓਗੇ, 2, 2.25 ਲੱਖ ਜਾਂ 2.5 ਲੱਖ ਕਿਸਾਨ ਨੇ, ਪਰ ਜਿਹੜਾ 3 ਏਕੜ ਵਾਲਾ, 3.5 ਏਕੜ ਵਾਲਾ, 5 ਏਕੜ ਵਾਲਾ, 6 ਏਕੜ ਵਾਲਾ, ਕੀ ਉਹ ਬਹੁਤ ਵੱਡਾ ਕਿਸਾਨ ਨਹੀਂ ਬਣ ਜਾਂਦਾ? ਉਹ ਵੀ ਕਰਜ਼ੇ ਚੁੱਕ ਚੁੱਕ ਕੇ ਖੇਤੀ ਕਰ ਰਿਹਾ। ਅੱਜ ਕਿਸਾਨੀ ਦੀ ਹਾਲਤ ਵੇਖੀ ਜਾਵੇ, ਸਰਕਾਰ ਨੂੰ ਨਾਲ ਲੱਗਦੇ ਇੱਕ ਹੱਥ ਇਹ ਵੀ ਕੰਮ ਕਰਵਾ ਲੈਣਾ ਚਾਹੀਦਾ ਕਿ ਇੱਕ ਸਰਵੇ ਕਰਾਇਆ ਜਾਵੇ ਕਿ ਕਿਹੜੀ ਕਿਸਾਨੀ ਆ ਜਿਹੜੀ ਕਿੰਨੇ ਕਰਜ਼ੇ ਦੇ ਸੰਕਟ ਦੇ ਵਿੱਚ ਡੁੱਬੀ ਹੋਈ ਹੈ, ਉਹਨੂੰ ਬਾਹਰ ਕਿਵੇਂ ਕੱਢਣਾ। ਖੇਤੀਬਾੜੀ ਪਾਲਿਸੀ ਆ ਜਿਹੜੀ ਨੀਤੀ ਆ ਬਣਾਏ ਜਾਣ ਦੀ ਗੱਲ ਕੀਤੀ ਸੀ aam aadmi party ਦੀ ਸਰਕਾਰ ਨੇ, ਉਹ ਖੇਤੀ ਨੀਤੀ ਤਾਂ ਬਣੀ ਨਹੀਂ। ਜਦੋਂ ਐਕਵਾਇਰ ਕਰਨ ਦੀ ਗੱਲ ਆਈ ਸੀ, ਲੈਂਡ ਪੂਲਿੰਗ ਨੀਤੀ ਆਈ ਸੀ, ਉਦੋਂ ਕਿਸਾਨਾਂ ਨੇ ਰੋਸ ਕੀਤਾ, ਉਹਦੇ ਤੋਂ ਵੀ ਯੂ ਟਰਨ ਲੈਣਾ ਪਿਆ ਕਿਸਾਨ ਨੂੰ, ਸਰਕਾਰ ਨੂੰ। ਖੇਤੀ ਨੀਤੀ ਦੀ ਮੰਗ ਜ਼ਰੂਰ ਕਿਸਾਨਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਖੇਤੀ ਨੀਤੀ ਦੇ ਵਿੱਚ ਹੀ ਇਹ ਤੈਅ ਹੋਣਾ ਕਿ ਕਿਹੜਾ ਕਿਸਾਨ ਕਿੰਨੇ ਕਰਜ਼ੇ 'ਚ ਡੁੱਬਿਆ ਹੋਇਆ, ਉਸ ਨੂੰ ਬਾਹਰ ਕਿਵੇਂ ਕੱਢਿਆ ਜਾਵੇ, ਵਿਉਂਤ ਕੀ ਬਣਾਈ ਜਾਵੇ। ਇਸ ਪਾਸੇ ਸਰਕਾਰ ਦੀ ਹਾਲੇ ਤੱਕ ਗਤੀਵਿਧੀ, ਆਪਾਂ 4 ਸਾਲਾਂ ਦਾ ਜਿਹੜਾ ਸਮਾਂ ਲਗਭਗ ਹੋ ਚੱਲਿਆ aam aadmi party ਦੀ ਸਰਕਾਰ ਨੂੰ, ਤੇ ਆਪਾਂ ਨਹੀਂ ਦੇਖੀ ਗਤੀਵਿਧੀ। ਇਹਦੇ ਉੱਤੇ ਧਿਆਨ ਜ਼ਰੂਰ ਦੇਣਾ ਚਾਹੀਦਾ, ਬਜਾਏ ਕਿ ਕੇਂਦਰ ਵੱਲੋਂ ਕੋਈ ਫਰਮਾਨ ਆਉਂਦਾ ਉਹਨੂੰ ਜਲਦੀ ਤੋਂ ਜਲਦੀ ਹਰੀ ਝੰਡੀ ਦੇਣਾ। ਇਹ ਜਿਹੜਾ ਹੈ ਘਾਟੇ ਦਾ ਸੌਦਾ ਛੋਟੇ ਕਿਸਾਨਾਂ ਵਾਸਤੇ, ਇਸ ਕਰਕੇ ਸਰਕਾਰ ਨੂੰ ਮੁੜ ਵਿਚਾਰਨ ਦੀ ਲੋੜ ਹੈ ਕਿ ਇਸ ਦੇ ਉੱਤੇ ਕਟੌਤੀ ਕਰੀਏ ਜਾਂ ਫਿਰ ਅਸੀਂ ਕੇਂਦਰ ਨੂੰ ਚਿੱਠੀ ਲਿਖ ਕੇ ਇਸ ਤੇ ਮੁੜ ਵਿਚਾਰ ਕਰਨ ਦੇ ਲਈ ਇੱਕ ਅਰਜ਼ੀ ਦਈਏ।
ਪਰ ਸੂਬਾ ਸਰਕਾਰ ਇਸ ਮਸਲੇ ਤੇ ਵਿਰੋਧ ਕਿਉਂ ਨਹੀਂ ਕਰਦੀ ਹੈਗੀ? ਉਹ ਤੇ ਬੜੇ ਆਰਾਮ ਨਾਲ ਹਰੀ ਝੰਡੀ ਦੇ ਦਿੰਦੀ ਹੈ। ਗੱਲਾਂ ਤੇ ਵੱਡੀਆਂ ਵੱਡੀਆਂ ਕਰਦੇ ਨੇ ਵੀ ਅਸੀਂ ਆਮ ਲੋਕਾਂ ਨਾਲ ਖੜ੍ਹੇ ਹੈਗੇ ਹਾਂ, ਪਰ ਜਦੋਂ ਆਮ ਲੋਕਾਂ ਨਾਲ ਖੜ੍ਹਾ ਹੋਣ ਦੀ ਵਾਰੀ ਆਉਂਦੀ, ਉਦੋਂ ਸੈਂਟਰ ਦੀ ਸਕੀਮਾਂ 'ਤੇ ਹਰੀ ਝੰਡੀ ਲਾ ਦਿੰਦੇ ਨੇ। ਜਿਵੇਂ ਅਕਾਲੀ ਦਲ ਨੇ ਹਮਾਇਤ ਕੀਤੀ ਸੀ ਜਾਂ ਹੋਰ ਸਟੇਟਾਂ ਨੇ ਬੀਜੇਪੀ ਦੀ ਉਦੋਂ ਹਮਾਇਤ ਕੀਤੀ ਸੀ ਕਾਲੇ ਕਾਨੂੰਨਾਂ ਦੀ, ਉਵੇਂ ਜਿਵੇਂ ਹੁਣ ਜਿਹੜੇ ਆਹ ਮਸਲਾ ਹੈਗਾ, ਰਾਸ਼ਨ ਕਾਰਡ ਵੀ ਕੱਟੇ ਜਾਣਗੇ, ਬਿਲਕੁਲ ਸੁਭਾਵਿਕ ਜਿਹੀ ਗੱਲ ਹੈਗੀ ਹੈ। ਪਰ ਜਦੋਂ ਸਟੇਟ ਗੌਰਮੈਂਟ ਨੂੰ, ਸੂਬਾ ਸਰਕਾਰ ਨੂੰ ਜਦੋਂ ਸਟੈਂਡ ਲੈਣ ਦਾ ਸਮਾਂ ਆਉਂਦਾ, ਉਦੋਂ ਕਿਉਂ ਨਹੀਂ ਸਟੈਂਡ ਲੈਂਦੇ? ਫਿਰ ਬਾਅਦ 'ਚ ਰੌਲਾ ਪਾਉਂਗੇ।
ਜਦੋਂ ਸਟੈਂਡ ਲੈਣ ਦੀ ਵਾਰੀ ਆਉਂਦੀ ਹੈ, ਸਿਆਸੀ ਤੌਰ ਤੇ ਬਹੁਤ ਨੁਕਤਾਚੀਨੀ ਇੱਕ ਦੂਜੇ ਦੇ ਕਰਦੇ। aam aadmi party ਤੇ ਭਾਜਪਾ ਨੇ ਆਪਸ ਦੇ ਵਿੱਚ ਕਿੰਨੀ ਕੁਝ ਸਿਆਸੀ ਰਾਜਨੀਤੀ, ਮਤਲਬ ਸਿਆਸਤਦਾਨਾਂ ਨੇ ਸਿਆਸਤ ਹੀ ਕਰਨੀ ਹੈ, ਰਾਜਨੀਤੀ ਕਰਨੀ ਚਾਹੀਦੀ ਹੈ ਆਪਸ ਵਿੱਚ, ਕਰਨ ਉਹ ਜੋ ਮਰਜ਼ੀ ਕਰਨਾ। ਹਾਲਾਂਕਿ ਬਾਕੀ ਪਾਰਟੀਆਂ ਇਹਨਾਂ ਤੇ ਦੋਸ਼ ਤਾਂ ਇਹ ਲਾਉਂਦੇ ਕਿ ਏ ਬੀ ਟੀਮ ਦਾ ਕੰਮ ਕਰਦੇ ਆ, ਚਾਹੇ ਮੁੱਖ ਮੰਤਰੀ ਹੋਣ, ਚਾਹੇ ਦਿੱਲੀ ਦੀ ਲੀਡਰਸ਼ਿਪ ਹੋਵੇ aam aadmi party ਦੀ ਜਾਂ ਇੱਥੋਂ ਦੇ ਹੋਰ ਵਿਧਾਇਕ ਮੰਤਰੀ ਹੋਣ। ਉਹ ਭਾਜਪਾ ਤੋਂ ਜਦੋਂ ਕੋਈ ਫੰਡ ਲੈਣ ਦੀ ਵਾਰੀ ਆਉਂਦੀ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਕੇਂਦਰ ਕਿਤੇ ਨਾ ਕਿਤੇ ਵਿਤਕਰੇਬਾਜ਼ੀ ਕਰਦਾ ਪੰਜਾਬ ਦੇ ਨਾਲ, ਵੱਡੇ ਫੰਡਾਂ ਦੀ ਜ਼ਰੂਰਤ ਹੁੰਦੀ ਹੈ, ਰੋਕ ਲਏ ਜਾਂਦੇ ਆ।
ਪਰ ਨੁਕਤਾਚੀਨੀ ਸਿਰਫ ਸਟੇਜਾਂ ਦੇ ਉੱਤੇ ਹੈ। ਜਦੋਂ ਸਟੈਂਡ ਲੈਣ ਦੀ ਆਉਂਦੀ ਹੈ ਨੀਤੀਗਤ ਤੌਰ ਦੇ ਉੱਤੇ, ਜਦੋਂ ਪਾਲਿਸੀ ਬਣਾਉਣ ਦੀ ਵਾਰੀ ਆਉਂਦੀ ਹੈ, ਨਿਊ ਐਜੂਕੇਸ਼ਨ ਪਾਲਿਸੀ ਕੇਂਦਰ ਦੇ ਵਿੱਚ ਆਉਂਦੀ ਹੈ ਭਾਜਪਾ ਸਰਕਾਰ ਦੇ ਅੰਡਰ, ਸਭ ਤੋਂ ਪਹਿਲਾਂ ਲਾਗੂ ਕਰਨ ਦੇ ਵਿੱਚ ਪੰਜਾਬ ਦੀਆਂ ਯੂਨੀਵਰਸਿਟੀਆਂ, ਪੰਜਾਬ ਸਰਕਾਰ ਸਭ ਤੋਂ ਮੂਹਰੇ ਹੁੰਦੀ ਹੈ ਕਿ ਨਿਊ ਐਜੂਕੇਸ਼ਨ ਪਾਲਿਸੀ ਬਹੁਤ ਵਧੀਆ। ਹਾਲਾਂਕਿ ਸਾਊਥ ਦੇ ਕਈ ਸਟੇਟ ਨੇ, ਕੇਰਲਾ ਵਰਗੀਆਂ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਰੱਦ ਕੀਤੀ ਉਸ ਨੀਤੀ ਨੂੰ, ਆਪਣਾ ਸਟੈਂਡ ਸਪਸ਼ਟ ਕੀਤਾ ਕਿ ਅਸੀਂ ਇਸ ਪਾਲਿਸੀ ਦੇ ਖਿਲਾਫ ਖੜ੍ਹੇ ਹਾਂ। ਬੇਸ਼ੱਕ ਉਹ ਕਈ ਸਟੇਟਾਂ ਦੇ ਵਿੱਚ ਹਾਲੇ ਪੂਰੀ ਤਰ੍ਹਾਂ ਲਾਗੂ ਨਹੀਂ ਹੋਈ, ਪਰ ਪੰਜਾਬ ਦੇ ਵਿੱਚ ਲਾਗੂ ਹੋਣ ਦੇ ਲਈ ਸਭ ਤੋਂ ਪਹਿਲਾਂ ਨੋਟੀਫਿਕੇਸ਼ਨਾਂ ਜਾਰੀ ਹੁੰਦੀਆਂ, ਕੋਈ ਰੋਕ ਟੋਕ ਨਹੀਂ, ਕੋਈ ਕੁਝ ਨਹੀਂ ਕਿਹਾ ਗਿਆ। ਹੁਣ ਇਹ ਵਾਰੀ ਆਈ ਹੈ ਤੇ ਇਸ 'ਤੇ ਸਰਕਾਰ ਆ ਜਿਹੜੀ ਹੁੱਬ ਕੇ ਕਹਿੰਦੀ ਹੈ ਠੀਕ ਹੈ ਜੀ, ਜੋ ਤੁਸੀਂ ਕਿਹਾ ਸੱਤ ਬਚਨ। ਆਪਣੀ ਤਰਕ ਦਲੀਲ ਤਾਂ ਦੇਣਾ ਚਾਹੀਦਾ ਕਿ ਸਾਡੀ ਕਿਸਾਨੀ ਪਹਿਲਾਂ ਹੀ ਸੰਕਟ ਦੇ ਵਿੱਚ ਹੈ, ਜਿਹੜੀ ਕੋਈ ਸਹੂਲਤ ਮਿਲਦੀ ਹੈ ਉਹ ਮਿਲ ਲੈਣ ਦਿਓ। ਜੇ ਤਾਂ ਤੁਹਾਨੂੰ ਲੱਗਦਾ ਕਿ ਕਿਸਾਨ ਬਹੁਤ 20-20 ਕਿੱਲਿਆਂ ਵਾਲੇ, 25-25 ਕਿੱਲਿਆਂ ਵਾਲੇ ਜਾਂ 50-100 ਏਕੜ ਵਾਲੇ ਲਾਭ ਲਈ ਜਾਂਦੇ ਆ, ਉਹਨਾਂ ਦੇ ਰਾਸ਼ਨ ਕਾਰਡ ਕੱਟ ਦਿਓ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਪਰ ਉਹ ਗਿਣਤੀ ਕਿੰਨੀ ਹੈ? 2.5 ਏਕੜ ਤੋਂ ਘੱਟ ਵਾਲਿਆਂ ਦੀ ਗਿਣਤੀ ਕਿੰਨੀ ਹੈ? 5 ਏਕੜ ਤੋਂ ਥੱਲੇ ਵਾਲਿਆਂ ਦੀ ਗਿਣਤੀ ਕਿੰਨੀ ਹੈ? 10 ਤੋਂ ਥੱਲੇ ਵਾਲਿਆਂ ਦੀ ਕਿੰਨੀ ਹੈ? ਜਿਨ੍ਹਾਂ ਦਾ ਗੁਜ਼ਾਰਾ ਬਹੁਤ ਹੀ ਮੁਸ਼ਕਲ ਨਾਲ ਪਹਿਲਾਂ ਹੀ ਚੱਲ ਰਿਹਾ, ਚਾਹੇ 5 ਏਕੜ ਵਾਲੇ ਨੇ, ਪਰਿਵਾਰ ਦੇ ਜੀ ਜਿਨ੍ਹਾਂ 'ਚ ਜ਼ਿਆਦਾ ਨੇ। ਇਸ ਤਰੀਕੇ ਨਾਲ ਇੱਕ ਪੈਮਾਨਾ ਹੋਣਾ ਚਾਹੀਦਾ, ਬਜਾਏ ਕਿ ਜੋ ਫਰਮਾਨ ਆਇਆ ਉਸ ਨੂੰ ਮੰਨ ਲਿਆ ਜਾਵੇ। ਜਦੋਂ ਸਟੈਂਡ ਲੈਣ ਦੀ ਵਾਰੀ ਆਉਂਦੀ ਹੈ, aam aadmi party ਦੀ ਸਰਕਾਰ ਨੂੰ ਚਾਹੀਦਾ ਕਿ ਜਿਵੇਂ ਤੁਸੀਂ ਸਟੇਜਾਂ ਤੋਂ ਭਾਜਪਾ ਨੂੰ ਜਾਂ ਉਹਨਾਂ ਦੀਆਂ ਨੀਤੀਆਂ ਨੂੰ ਭੰਡਦੇ ਹੋ, ਜਦੋਂ ਕਾਗਜ਼ਾਂ ਦੇ ਵਿੱਚ ਜਾਂ ਨੋਟੀਫਿਕੇਸ਼ਨ ਜਾਰੀ ਕਰਨੇ ਹੁੰਦੇ ਆ, ਉਦੋਂ ਵੀ ਸਟੈਂਡ ਆਪਣੇ ਉਹੀ ਰੱਖਿਆ ਕਰੋ ਜਿਹੜੇ ਕਿ ਭਾਜਪਾ ਨੂੰ ਤੁਸੀਂ ਸਟੇਜਾਂ ਤੋਂ ਬਹੁਤ ਵਾਰ ਭੰਡਦੇ ਹੋ, ਉਹਨਾਂ ਦੀ ਨੁਕਤਾਚੀਨੀ ਕਰਦੇ ਹੋ ਕਿ ਸਾਨੂੰ ਇਹਨਾਂ ਦੀ ਨੀਤੀ ਪਸੰਦ ਨਹੀਂ। ਜੇ ਨੀਤੀ ਪਸੰਦ ਨਹੀਂ ਤੇ ਉਹਨਾਂ ਦੇ ਫੈਸਲਿਆਂ ਤੇ ਮੋਹਰ ਲਾਉਣ ਨੂੰ ਕਾਹਲੇ ਕਿਉਂ ਰਹਿੰਦੇ ਹੋ?
ਜੀ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਪੰਜਾਬ ਦੇ ਖਾਸ ਮੁੱਦਿਆਂ ਉੱਤੇ ਗੱਲਬਾਤ ਕੀਤੀ ਹੈ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।